ਦੀਪਕ ਜੀ, ਹੁਣ ਇਲੈਕਸ਼ਨਸ ਦੇ ਨਤੀਜੇ ਜਿਹੜੇ ਆਏ ਨੇ ਉਹਦੇ ਵਿੱਚੋਂ ਦੇਖੋ ਵੱਖੋ ਵੱਖਰੇ ਕਿਸਮ ਦਾ ਐਨਾਲਿਸਿਸ ਆ, ਕਿਉਂਕਿ ਉਹਦੇ ਵਿੱਚੋਂ ਹੁਣ ਕਈ ਚੀਜ਼ਾਂ ਹੁੰਦੀਆਂ ਨਾ ਨਾ ਇੱਕਦਮ ਤਾਂ ਪਹਿਲਾਂ ਜਦੋਂ ਹੱਲਾ ਪੈ ਰਿਹਾ ਸੀ ਨਤੀਜਿਆਂ ਦਾ, ਉਦੋਂ ਤੇ ਸਾਰਿਆਂ ਦਾ ਧਿਆਨ ਇਸ ਵੱਲ ਸੀ ਵੀ ਕਿਹੜੀ ਪਾਰਟੀ ਨੂੰ ਤੇ ਕਿਹੜੇ ਕੋਲੀਸ਼ਨ ਨੂੰ ਕਿੰਨੀਆਂ ਸੀਟਾਂ ਆ ਰਹੀਆਂ ਨੇ। ਪਰ ਹੁਣ ਜਦੋਂ ਉਹਦੀ ਹੋਰ ਬਾਰੀਕੀ ਨਾਲ ਪੁਣਛਾਣ ਹੋ ਰਹੀ ਆ, ਜੇ ਵੇਖਿਆ ਜਾਵੇ ਵੀ ਦਸ ਸੀਟਾਂ ਤੇ ਜੇ Akali Dal ਦੀ ਪਰਫਾਰਮੈਂਸ ਵੇਖੀ ਜਾਵੇ ਤਾਂ Akali Dal ਭਾਜਪਾ ਤੋਂ ਵੀ ਕਮਜ਼ੋਰ ਤੇ ਫਾਡੀ ਰਿਹਾ ਹੈ ਪੰਜਾਬ ਦੇ ਵਿੱਚ ਦਸ ਸੀਟਾਂ ਤੇ।
ਵਿਜੇ ਜੀ, ਆਪਾਂ ਉਸ ਦਿਨ ਗੱਲ ਕਰ ਰਹੇ ਸੀ ਕਿ ਮੈਂ ਇੱਕ ਖਾਸ ਰਿਪੋਰਟ ਤੇ ਕੰਮ ਕਰ ਰਿਹਾ, ਮੈਂ ਇਸ ਨੂੰ ਸੀਟ ਦਰ ਸੀਟ, ਪਾਰਟੀ ਦਰ ਪਾਰਟੀ, ਹਲਕਾ ਦਰ ਹਲਕਾ ਵਾਚਿਆ ਤੇ ਆਪਾਂ ਲਗਾਤਾਰ ਚੋਣ ਪ੍ਰਕਿਰਿਆ ਦੇ ਦੌਰਾਨ ਗੱਲ ਕਰਦੇ ਰਹੇ ਕਿ ਭਾਜਪਾ ਵੀਹ ਸੌ ਚੌਵੀ ਲਈ ਨਹੀਂ, ਵੀਹ ਸੌ ਸਤਾਈ ਲਈ ਲੜ ਰਹੀ ਹੈ।
ਜੀ। ਜੀ।
ਭਾਜਪਾ ਦਾ ਮਿਸ਼ਨ ਵੀਹ ਸੌ ਸਤਾਈ ਆ, ਤਾਂ ਉਹਦੇ ਵਿੱਚੋਂ ਕਾਮਯਾਬ ਹੁੰਦੀ ਨਜ਼ਰ ਆਈ। ਆਪਾਂ ਗੱਲ ਵੀ ਕਰ ਰਹੇ ਸੀਗੇ ਕਿ BJP ਦਾ ਵੋਟ ਬੈਂਕ ਨੌ ਪਰਸੈਂਟ ਵੱਧ ਗਿਆ ਇਸ ਵਾਰ, ਮਤਲਬ ਅਠਾਰਾਂ ਪਰਸੈਂਟ ਤੇ ਗਿਆ, ਅਠਾਰਾਂ ਪੁਆਇੰਟ ਛਪੰਜਾ ਇਹ ਇਸ ਵਾਰ BJP ਦਾ ਵੋਟ ਪਰਸੈਂਟ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਧਿਆਨ 'ਚ ਰੱਖਦੇ ਹਾਂ ਤੇ ਵੀਹ ਸੌ ਉੱਨੀ ਦੇ ਵਿੱਚ ਇਹ ਨੌ ਪੁਆਇੰਟ ਤਰੇਹਠ ਸੀ, ਮਤਲਬ ਲਗਭਗ ਦੁੱਗਣਾ ਹੋ ਗਿਆ।
ਹੂੰ ਜੀ। ਹੂੰ ਹੂੰ ਜੀ।
ਤੇ ਆਪਣੇ ਆਪ 'ਚ ਅਹਿਮ ਹੈ ਕਿ ਅਗਲੇ ਆਪਣੇ ਮਿਸ਼ਨ 'ਚ ਕਾਮਯਾਬ ਨੇ। ਪਰ ਜਿਸ ਨਾਲ ਛੋਟਾ ਭਰਾ, ਬੜਾ ਭਰਾ, ਨੌ ਮਾਸ ਦਾ ਰਿਸ਼ਤਾ, ਪਤੀ ਪਤਨੀ ਦਾ ਰਿਸ਼ਤਾ, ਕਿੰਨੀਆਂ ਹੀ ਸੰਗਿਆ ਦਿੱਤੀਆਂ ਗਈਆਂ ਇਸ ਨੂੰ, ਉਹਦੇ ਵਿੱਚ ਜਦੋਂ ਮੈਂ ਦੇਖਦਾ ਤਾਂ ਭਾਜਪਾ ਉਹਦੇ ਵਿੱਚ ਵੀ ਕਾਮਯਾਬ ਹੁੰਦੀ ਨਜ਼ਰ ਆ ਰਹੀ ਹੈ ਕਿ Akali Dal ਜਿਹੜੀ ਇੱਥੋਂ ਦੀ ਖੇਤਰੀ ਪਾਰਟੀ ਹੈ, ਧਰਾਤਲ ਦੀ ਪਾਰਟੀ ਹੈ, ਪੰਜਾਬ ਦੀ ਵਿਰਾਸਤੀ ਪਾਰਟੀ ਰਹੀ ਹੈ, ਉਸ ਪਾਰਟੀ ਦੇ ਉਮੀਦਵਾਰ ਕਿਤੇ ਚੌਥੇ ਨੰਬਰ ਤੇ, ਕੋਈ ਪੰਜਵੇਂ ਨੰਬਰ ਤੇ ਨਜ਼ਰ ਆ ਰਿਹਾ, ਮਤਲਬ ਲੱਭੇ ਹੀ ਨਹੀਂ ਕੋਈ।
ਹੂੰ ਹੂੰ ਜੀ।
ਤੁਸੀਂ ਹੁਣ ਤੇਰਾਂ ਉਮੀਦਵਾਰ ਜਿੱਤੇ ਨੇ, ਤਾਂ ਜੇ ਆਮ ਆਦਮੀ ਪਾਰਟੀ ਦੇ ਤਿੰਨ ਜਿੱਤੇ ਨੇ, ਇਹਦਾ ਮਤਲਬ ਆਮ ਆਦਮੀ ਪਾਰਟੀ ਤਿੰਨ ਸੀਟਾਂ ਦੇ ਨੰਬਰ ਇੱਕ ਤੇ ਹੈ।
ਜੀ। ਜੀ।
ਜੇ congress ਦੇ ਸੱਤ ਜਿੱਤੇ ਨੇ, ਇਹਦਾ ਮਤਲਬ ਸੱਤ ਨੰਬਰ ਇੱਕ ਤੇ ਹੈ।
ਹੂੰ
ਹੈਂ ਜੇ ਦੋ ਆਜ਼ਾਦ ਜਿੱਤੇ ਨੇ ਤਾਂ ਦੋ ਨੰਬਰ ਇੱਕ ਤੇ ਨੇ, ਤੇ ਜੇ ਹਰਸਿਮਰਤ ਕੌਰ ਬਾਦਲ ਜਿੱਤੀ ਹੈ ਤਾਂ ਮਤਲਬ Akali Dal ਇੱਕ ਸੀਟ ਦੇ ਉੱਤੇ ਨੰਬਰ ਇੱਕ ਤੇ ਹੈ।
ਜੀ।
ਤੇ ਜੇ Akali Dal ਇੱਕ ਸੀਟ ਤੇ ਨੰਬਰ ਇੱਕ ਤੇ ਹੈ ਤੇ ਬਾਕੀ ਬਾਰਾਂ ਦੇ ਉੱਤੇ ਕਿੱਥੇ ਹੈ?
ਹੂੰ
ਫਿਰ ਪੰਜਾਬ ਦੀ ਪਾਰਟੀ ਹੋਣ ਦੇ ਨਾਤੇ, ਔਰ ਆਪਾਂ ਇਹ ਗੱਲ ਮੰਨਦੇ ਆਏ ਹਾਂ, ਔਰ ਮੈਂ ਦਾਅਵੇ ਨਾਲ ਕਹਿਣਾ ਕਿ ਇੱਕੋ ਇੱਕ ਪਾਰਟੀ ਹੈ ਜਿਹਦੇ ਕੋਲ ਹਰ ਪਿੰਡ 'ਚ ਝੰਡਾ ਲਾਉਣ ਵਾਲਾ, ਬੂਥ ਲਾਉਣ ਵਾਲਾ ਹੈ, ਉਹਦੇ ਲਈ ਬਾਂਹ ਖੜੀ ਕਰਕੇ ਪ੍ਰਚਾਰ ਕਰਨ ਵਾਲਾ ਬੰਦਾ ਹੈਗਾ। ਸਭ ਤੋਂ ਵੱਧ ਜੇਕਰ ਕਿਸੇ ਪਾਰਟੀ ਕੋਲ ਹਰ ਥਾਂ ਬੰਦੇ ਨੇ ਤਾਂ ਉਹ Akali Dal ਕੋਲੇ ਨੇ।
ਜੀ।
ਫਿਰ ਫਿਰ ਜੋ ਇੱਕ ਨੰਬਰ ਤੇ ਇੱਕ ਉਮੀਦਵਾਰ ਆ ਰਿਹਾ ਤਾਂ ਇਹਦਾ ਮਤਲਬ ਦੂਜੇ ਤੇ ਵੀ ਕੋਈ ਆਇਆ ਹੋਣਾ, ਤੀਜੇ ਤੇ ਵੀ ਕੋਈ ਆਇਆ ਹੋਣਾ ਨਾ।
ਹੂੰ ਜੀ ਜੀ ਜੀ।
ਤੇ ਮੈਂ ਇਹ ਲੱਭਿਆ ਜਦੋਂ ਦੂਜੇ ਨੰਬਰ ਤੇ ਇੱਕ ਵੀ ਉਮੀਦਵਾਰ ਨਹੀਂ ਆਇਆ Akali Dal,
ਹੂੰ
ਤੀਜੇ ਨੰਬਰ ਤੇ ਵੀ ਇੱਕ ਵੀ ਨਹੀਂ ਆਇਆ,
ਜੀ।
ਚੌਥੇ ਨੰਬਰ ਤੇ ਗਿਆਰਾਂ ਆਏ ਤੇ ਪੰਜਵੇਂ ਨੰਬਰ ਤੇ ਇੱਕ ਆਇਆ।
ਹੂੰ
ਇਹ ਪ੍ਰਾਪਤੀ ਹੈ।
ਹੂੰ
ਗਿਆਰਾਂ ਉਮੀਦਵਾਰ ਤੁਹਾਡੇ ਸਿੱਧੇ ਚੌਥੇ ਨੰਬਰ ਤੇ ਆ ਰਹੇ ਨੇ, ਦੂਜਾ ਔਰ ਤੀਜਾ ਇੱਕ ਵੀ ਨਹੀਂ। ਚਲੋ ਪਹਿਲੇ ਤੇ ਨਹੀਂ ਆ ਸਕੇ, ਵੱਖਰੀ ਗੱਲ ਹੈ, ਦੂਜੇ ਤੇ ਤਾਂ ਆਉਂਦੇ, ਤੁਹਾਡੇ ਨਾਲ ਮੁਕਾਬਲਾ ਤਾਂ ਹੁੰਦਾ।
ਜੀ ਜੀ ਜੀ।
ਹੂੰ।
ਹੁਣ ਆ ਜੋ ਦੂਸਰੇ ਪਾਸੇ, ਭਾਰਤੀ ਜਨਤਾ ਪਾਰਟੀ ਜੇ ਪੰਜਾਬ ਦੇ ਵਿੱਚ ਨਤੀਜਿਆਂ 'ਚ ਜ਼ੀਰੋ ਹੈ ਤਾਂ ਇਹਦਾ ਮਤਲਬ ਪਹਿਲੇ ਨੰਬਰ ਤੇ ਉਹ ਨਹੀਂ ਹੈ ਕਿਤੇ ਵੀ।
ਜੀ। ਹੂੰ।
ਤੇਰਾਂ ਦੀਆਂ ਤੇਰਾਂ ਸੀਟਾਂ 'ਚੋਂ ਕਿਸੇ ਵੀ ਸੀਟ ਤੇ ਇੱਕ ਨੰਬਰ ਤੇ ਨਹੀਂ ਹੈ।
ਜੀ।
ਫਿਰ ਆਪਾਂ ਉਹਨੂੰ ਵੀ ਦੂਏ ਤੀਏ ਚੌਥੇ ਤੇ ਹੀ ਭਾਲਾਂਗੇ ਨਾ।
ਜੀ।
ਤੇ Akali Dal ਦਾ ਛੋਟਾ ਭਰਾ ਹੋਣ ਦੇ ਨਾਤੇ ਜੇ Akali Dal ਦੇ ਗਿਆਰਾਂ ਉਮੀਦਵਾਰ ਚਾਰ ਤੇ ਨੇ ਤਾਂ ਭਾਜਪਾ ਦਾ ਪੰਜਵੇਂ ਤੇ ਚਾਹੀਦੀ ਸੀ, ਪਰ ਨਹੀਂ ਜਨਾਬ, ਭਾਜਪਾ ਦੇ ਤਿੰਨ ਉਮੀਦਵਾਰ ਦੂਜੇ ਨੰਬਰ ਤੇ ਆਏ ਨੇ,
ਹੂੰ। ਜੀ।
ਤਿੰਨ ਉਮੀਦਵਾਰ, ਤੇ ਛੇ ਉਮੀਦਵਾਰ ਨੰਬਰ ਤਿੰਨ ਤੇ ਆਏ ਨੇ।
ਹੂੰ। ਹੂੰ ਹੂੰ।
ਤੇ ਇੱਥੋਂ ਅੰਦਾਜ਼ਾ ਲਾ ਲਓ, ਦੋ ਉਮੀਦਵਾਰ ਇਹਦੇ ਨੰਬਰ ਚਾਰ ਤੇ ਨੇ ਤੇ ਦੋ ਉਮੀਦਵਾਰ ਨੰਬਰ ਪੰਜ ਤੇ ਨੇ।
ਜੀ।
ਮਤਲਬ ਦਸ ਸੀਟਾਂ ਅਜਿਹੀਆਂ ਨੇ ਜਿੱਥੇ ਭਾਜਪਾ Akali Dal ਨਾਲੋਂ ਮੂਹਰੇ ਰਿਹਾ।
ਹੂੰ।
ਦਸ ਲੋਕ ਸਭਾ ਹਲਕੇ ਅਜਿਹੇ ਨੇ ਜਿੱਥੇ Akali Dal ਭਾਜਪਾ ਤੋਂ ਵੀ ਫਾਡੀ ਰਿਹਾ।
ਜੀ।
ਸੋ ਇਹ ਆਪਣੇ ਆਪ 'ਚ ਇੱਕ ਸਵਾਲ ਖੜਾ ਹੋ ਗਿਆ ਕਿ ਇਹ ਸਥਿਤੀ ਬਣੀ ਕਿਉਂ। ਸੋ ਲਓ, ਮੈਂ ਹੁਣ ਤੁਹਾਡੇ ਇਸ ਹਵਾਲੇ ਨਾਲ ਹੀ ਆ ਜਾਂਦਾ।
ਜੀ।
ਜਲੰਧਰ ਲੋਕ ਸਭਾ ਹਲਕਾ, ਹੁਣ ਆਪਾਂ ਨਾ ਪਹਿਲੇ ਦੀ ਗੱਲ ਕਰਨੀ ਨਾ ਕਿਸੇ ਹੋਰ ਦੀ, ਆਪਾਂ Akali Dal ਦੀ ਔਰ ਭਾਜਪਾ ਦੀ ਗੱਲ ਕਰਨੀ।
ਹੂੰ। ਜੀ।
ਜਲੰਧਰ ਲੋਕ ਸਭਾ ਹਲਕੇ ਸੁਸ਼ੀਲ ਰਿੰਕੂ ਦੂਏ ਨੰਬਰ ਤੇ ਆਉਂਦਾ
ਜੀ।
ਤੇ ਰਵਨੀਤ ਬਿੱਟੂ ਇਸੇ ਤਰ੍ਹਾਂ ਲੁਧਿਆਣੇ 'ਚ ਦੂਏ ਨੰਬਰ ਤੇ ਆਉਂਦਾ, ਇਸੇ ਤਰ੍ਹਾਂ ਗੁਰਦਾਸਪੁਰ 'ਚ ਦਿਨੇਸ਼ ਬੱਬੂ ਦੂਸਰੇ ਨੰਬਰ ਤੇ ਆਉਂਦਾ।
ਜੀ।
ਇਹਦਾ ਮਤਲਬ ਭਾਜਪਾ ਨਾਲ ਮੁਕਾਬਲਾ ਹੈ ਜੇ ਦੂਏ ਨੰਬਰ ਤੇ ਆ ਰਹੇ ਆ।
ਜੀ।
ਤੇ ਫਿਰ ਆਪਾਂ ਆਹੀ ਗੱਲ ਕਰ ਰਹੀ ਸੀ ਨਾ, ਫਿਰ ਇਹਦਾ ਮਤਲਬ Akali Dal ਚੱਲ ਦੂਏ ਤੇ ਨਹੀਂ ਤੀਏ ਤੇ ਆਇਆ ਉਹ। ਸੁਸ਼ੀਲ ਰਿੰਕੂ ਦੂਏ ਨੰਬਰ ਤੇ ਆ ਰਿਹਾ ਤੇ Akali Dal ਦਾ ਉਮੀਦਵਾਰ ਚੌਥੇ ਨੰਬਰ ਤੇ ਆ ਰਿਹਾ ਜਲੰਧਰ 'ਚ।
ਹੂੰ।
ਸੁਸ਼ੀਲ ਰਿੰਕੂ ਨੂੰ ਵੋਟ ਪੈ ਰਹੀ ਹੈ ਦੋ ਲੱਖ ਚੌਦਾਂ ਹਜ਼ਾਰ ਤੇ ਭਾਜਪਾ ਦੇ ਉਮੀਦਵਾਰ ਨੂੰ ਪੈ ਰਹੀ ਹੈ ਸਤਾਹਠ ਹਜ਼ਾਰ।
ਜੀ। ਜੀ।
ਇਸ ਤੋਂ ਬਾਅਦ ਲੁਧਿਆਣਾ, ਰਵਨੀਤ ਬਿੱਟੂ ਦੂਸਰੇ ਨੰਬਰ ਤੇ ਹੈ, ਤਿੰਨ ਲੱਖ ਤੋਂ ਵੱਧ ਵੋਟ ਲੈ ਕੇ ਜਾ ਰਹੇ ਨੇ ਤੇ Akali Dal ਦਾ ਉਮੀਦਵਾਰ ਚੌਥੇ ਨੰਬਰ ਤੇ ਹੈ ਰਣਜੀਤ ਢਿੱਲੋਂ, ਨੱਬੇ ਹਜ਼ਾਰ ਵੋਟ ਲੈ ਕੇ ਜਾ ਰਿਹਾ।
ਜੀ।
ਗੁਰਦਾਸਪੁਰ ਲੋਕ ਸਭਾ ਹਲਕਾ, ਦਿਨੇਸ਼ ਬੱਬੂ ਦੂਸਰੇ ਨੰਬਰ ਤੇ ਆਏ, ਦੋ ਲੱਖ ਇਕਿਆਸੀ ਲੱਖ ਵੋਟ ਲੈ ਕੇ ਜਾ ਰਹੇ ਨੇ ਤੇ Akali Dal ਦਾ ਉਮੀਦਵਾਰ ਚੌਥੇ ਨੰਬਰ ਤੇ ਆਇਆ ਦਲਜੀਤ ਚੀਮਾ, ਪਚਾਸੀ ਹਜ਼ਾਰ ਵੋਟ ਲੈ ਕੇ ਜਾ ਰਹੇ ਨੇ।
ਹੂੰ। ਜੀ।
ਇਹ ਤੋਂ ਬਾਅਦ ਆ ਜਾਓ, ਹੁਣ ਇਹ ਤੋਂ ਬਾਅਦ ਛੇ ਲੋਕ ਸਭਾ ਹਲਕੇ ਅਜਿਹੇ ਨੇ ਜਿੱਥੇ ਭਾਜਪਾ ਤੀਸਰੇ ਨੰਬਰ ਤੇ ਆਈ ਹੈ।
ਹੂੰ ਹੂੰ।
ਅੰਮ੍ਰਿਤਸਰ ਤਰਨਜੀਤ ਸੰਧੂ ਤੀਸਰੇ ਨੰਬਰ ਤੇ ਆਏ, ਪਰ ਵੋਟ ਦੋ ਲੱਖ ਸੱਤ ਹਜ਼ਾਰ ਹੈ ਤੇ ਅਕਾਲੀਆਂ ਦਾ ਉਮੀਦਵਾਰ ਇੱਥੇ ਵੀ ਚੌਥੇ ਤੇ ਆਇਆ ਅਨਿਲ ਜੋਸ਼ੀ, ਇੱਕ ਲੱਖ ਬਾਹਠ ਹਜ਼ਾਰ ਹੈ।
ਜੀ। ਜੀ।
ਸ਼੍ਰੀ ਅਨੰਦਪੁਰ ਸਾਹਿਬ ਸੁਭਾਸ਼ ਸ਼ਰਮਾ ਤੀਸਰੇ ਤੇ ਆ ਰਹੇ ਨੇ, Akali Dal ਦਾ ਉਮੀਦਵਾਰ ਚੰਦੂ ਮਾਜਰਾ ਚੌਥੇ ਤੇ ਆ ਰਿਹਾ।
ਹੂੰ ਹੂੰ।
ਪਟਿਆਲਾ ਪਰਨੀਤ ਕੌਰ ਤੀਸਰੇ ਨੰਬਰ ਤੇ ਆ ਰਹੀ ਹੈ, ਐਨ ਕੇ ਸ਼ਰਮਾ ਚੌਥੇ ਤੇ ਆ ਰਹੇ ਨੇ। ਹੁਸ਼ਿਆਰਪੁਰ ਅਨੀਤਾ ਸੋਮ ਪ੍ਰਕਾਸ਼ ਤੀਸਰੇ ਤੇ ਹੈ ਤੇ ਸੋਹਣ ਸਿੰਘ ਠੰਡਲ ਚੌਥੇ ਨੰਬਰ ਤੇ ਨੇ।
ਹੂੰ ਹੂੰ।
ਫਿਰੋਜ਼ਪੁਰ ਗੁਰਮੀਤ ਸੋਢੀ ਹੋਰੀ ਨੰਬਰ ਤਿੰਨ ਤੇ ਨੇ, ਬੋਬੀ ਮਾਨ ਨੰਬਰ ਚਾਰ ਤੇ ਨੇ।
ਜੀ।
ਤੇ ਇਹ ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਗੇਜਾ ਰਾਮ ਨੰਬਰ ਚਾਰ ਤੇ ਨੇ ਤੇ ਵਿਕਰਮਜੀਤ ਖਾਲਸਾ ਨੰਬਰ ਪੰਜ ਤੇ ਨੇ। ਛੇ ਸੀਟਾਂ ਉਹ ਨੇ ਜਿੱਥੇ ਭਾਜਪਾ ਤੀਸਰੇ ਨੰਬਰ ਤੇ ਆਈ ਹੈ ਤੇ Akali Dal ਇੱਥੇ ਵੀ ਚਾਰ ਤੇ ਹੀ ਹੈ। ਸੋ ਛੇ ਇਹ ਤੇ ਤਿੰਨ ਉਹ, ਨੌ ਸੀਟਾਂ ਤਾਂ ਸਿੱਧੀਆਂ ਭਾਜਪਾ ਨੇ ਪਛਾੜਤੀਆਂ ਜਿੱਥੇ Akali Dal ਚੌਥੇ ਤੇ ਹੀ ਬੈਠਾ।
ਜੀ।
ਪਰ ਇੱਕ ਸੀਟ ਅਜਿਹੀ ਵੀ ਹੈਗੀ ਹੈ ਜਿੱਥੇ ਦੋ ਸੀਟਾਂ ਮਤਲਬ ਅਜਿਹੀਆਂ ਵੀ ਹੈ ਜਿੱਥੇ ਭਾਜਪਾ ਚੌਥੇ ਨੰਬਰ ਤੇ ਆਈ ਹੈ।
ਹੂੰ ਹੂੰ।
ਪਰਮਪਾਲ ਕੌਰ ਸਿੱਧੂ ਬਠਿੰਡਾ ਚੌਥੇ ਨੰਬਰ ਤੇ ਹੈ, ਸੰਗਰੂਰ ਅਰਵਿੰਦ ਖੰਨਾ ਭਾਜਪਾ ਚੌਥੇ ਨੰਬਰ ਤੇ ਹੈ। ਜਿੱਥੇ ਪਰਮਪਾਲ ਕੌਰ ਸਿੱਧੂ ਚੌਥੇ ਨੰਬਰ ਤੇ ਆ ਰਹੀ ਹੈ, ਉੱਥੇ Akali Dal ਨੰਬਰ ਇੱਕ ਤੇ ਆਇਆ।
ਜੀ।
ਸਿਰਫ ਬਠਿੰਡਾ ਸੀਟ ਹੈ, ਇੱਕ ਅਜਿਹੀ ਸੀਟ ਹੈ ਬਠਿੰਡਾ ਜਿੱਥੇ ਇੱਕ ਤੇ ਆਇਆ।
ਹੂੰ।
ਪਰ ਸੰਗਰੂਰ ਤੇ ਜੇ ਭਾਜਪਾ ਚੌਥੇ ਤੇ ਗਈ ਤਾਂ Akali Dal ਪੰਜਵੇਂ ਤੇ ਗਿਆ।
ਜੀ। ਹੂੰ।
ਸੋ ਇਸ ਤਰ੍ਹਾਂ ਦਸ ਸੀਟਾਂ ਤੇ ਪਛਾੜਤਾ ਤੇ ਇੱਕ ਇੱਕ ਸੀਟ ਹੈ ਜੀ ਇੱਕ ਹੋਰ ਬੀਬੀ ਤੋਂ ਬਿਨਾ, ਖਡੂਰ ਸਾਹਿਬ ਵਾਲੀ ਵਿਰਸਾ ਸਿੰਘ ਬਲਟੋਹਾ, ਜਿਹੜਾ ਮਨਜੀਤ ਮੰਨਾ ਤੋਂ ਮੂਹਰੇ ਰਹਿ ਗਿਆ।
ਹੂੰ ਹੂੰ। ਜੀ। ਜੀ।
ਮਤਲਬ Akali Dal ਚੌਥੇ ਤੇ ਆਇਆ, ਭਾਜਪਾ ਪੰਜਵੇਂ ਤੇ ਆਈ। ਪਰ ਫਰਕ ਪਤਾ ਵੀ ਜੀ ਕਿੰਨਾ ਵੋਟਾਂ ਦਾ?
ਜੀ।
ਤਰਤਾਲੀ ਵੋਟਾਂ ਦਾ ਫਰਕ ਹੈ।
ਓ।
ਕਿਤੇ ਬਾਕੀ ਲੱਖਾਂ ਦੇ ਫਰਕ ਨਾਲ ਨੇ। ਵਿਰਸਾ ਸਿੰਘ ਬਲਟੋਹਾ ਨੂੰ ਵੋਟ ਪਈ ਚੁਰਾਸੀ ਛਿਆਸੀ ਹਜ਼ਾਰ ਚਾਰ ਸੌ ਸੋਲਾਂ ਤੇ ਮਨਜੀਤ ਮੰਨਾ ਨੂੰ ਪਈ ਛਿਆਸੀ ਹਜ਼ਾਰ ਤਿੰਨ ਸੌ ਤਿਹੱਤਰ।
ਹੂੰ ਹੂੰ। ਜੀ।
ਚਾਰ ਸੌ ਸੋਲਾਂ ਤੇ ਤਿੰਨ ਸੌ ਤਿਹੱਤਰ, ਸਿਰਫ ਤਰਤਾਲੀ ਵੋਟਾਂ ਦਾ ਫਰਕ ਹੈ।
ਹੂੰ।
ਸੋ ਇਸ ਲਈ ਫਰੀਦਕੋਟ ਦੇ ਵਿੱਚ Akali Dal ਚੌਥੇ ਤੇ ਹੈ ਤੇ ਭਾਜਪਾ ਪੰਜਵੇਂ ਤੇ ਹੈ। ਸੋ ਇਸ ਤਰ੍ਹਾਂ ਇਹ ਦੋ ਸੀਟਾਂ ਨੇ ਜਿੱਥੇ ਉਹ ਹੰਸਰਾਜ ਹੰਸ ਤੇ ਮਨਜੀਤ ਮੰਨਾ Akali Dal ਤੋਂ ਪਿੱਛੇ ਰਹਿੰਦਾ। ਮਤਲਬ ਗਿਆਰਾਂ ਸੀਟਾਂ ਦੇ ਉੱਤੇ ਭਾਜਪਾ Akali Dal ਨੰਬਰ ਚਾਰ ਤੇ ਹੈ ਤੇ ਦਸ ਸੀਟਾਂ ਤੇ ਭਾਜਪਾ ਤੋਂ ਵੀ ਪਿੱਛੇ ਹੈ।
ਹੂੰ।
ਤਿੰਨ ਸੀਟਾਂ ਦੇ ਉੱਤੇ ਮੂਹਰੇ ਹੈ, ਜਿਨ੍ਹਾਂ ਚੋਂ ਮਤਲਬ ਦੋ ਸੀਟਾਂ ਤੇ ਚੌਥੇ ਪੰਜਵੇਂ ਨੰਬਰ ਤੇ ਤੇ ਇੱਕ ਸੀਟ ਤੇ ਨੰਬਰ ਇੱਕ ਤੇ।
ਹੂੰ।
ਸੋ ਆਹ ਸਥਿਤੀ ਹੈ। Akali Dal ਇਸ ਸਥਿਤੀ ਤੱਕ ਕਿਉਂ ਆਇਆ, ਇਹ ਆਪਣੇ ਆਪ ਸਵਾਲ
ਇਹੀ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜੀ ਵੀ ਰੀਜ਼ਨ ਕੀ ਆ ਵੀ ਪੰਜਾਬ ਦੇ ਵਿੱਚ ਜਿਹੜੇ ਵੋਟਰ ਨੇ ਉਹ ਦੇਖੋ ਜਿੱਤਿਆ ਜਿੱਤੇ ਭਾਵੇਂ ਵੱਖੋ ਵੱਖਰੀਆਂ ਪਾਰਟੀਆਂ ਦੇ ਮੈਂਬਰ ਨੇ, Akali Dal ਨੂੰ ਇੱਕੋ ਸੀਟ ਆਈ, ਪਰ ਇਹ ਕੰਸਰਨਿੰਗ ਗੱਲ ਆ ਵੀ ਜਿਹੜੀ ਖੇਤਰੀ ਪਾਰਟੀ ਜਿਹਦਾ ਆਧਾਰ ਹੀ ਪੰਜਾਬ ਦੇ ਵਿੱਚ ਆ ਤੇ ਉਹਦੇ ਵਿੱਚ ਭਾਜਪਾ ਨੂੰ ਜ਼ਿਆਦਾ ਵੋਟਾਂ ਪੈ ਗਈਆਂ ਤੇ Akali Dal ਤੋਂ ਵੋਟਰ ਇੰਨੇ ਵਿਮੁਖ ਕਾਹਤੇ ਹੋ ਗਏ?
ਹੈ ਜੀ।
ਇੱਕ ਵਾਰ ਨਜ਼ਰਸਾਨੀ ਉਹਨਾਂ ਕਾਰਨਾਂ ਦੀ ਵੀ ਕਰ ਲਈਏ ਜੀ।
ਹਾਂ ਬਿਲਕੁਲ ਵਿਜੇ ਜੀ, ਇਹ ਸੋਚਣਾ ਬਣਦਾ। ਵੈਸੇ ਤਾਂ ਹਰ ਪਾਰਟੀ ਨੂੰ ਆਪਣੇ ਆਪ ਨੂੰ ਪੜਚੋਲ ਕਰਨ ਦੀ ਜ਼ਰੂਰਤ ਹੁੰਦੀ ਹੈ।
ਹੂੰ ਹੂੰ।
ਹੁਣ congress ਇਸ ਲਈ ਪੜਚੋਲ ਵਾਲੇ ਪਾਸੇ ਨਹੀਂ ਜਾਊਗੀ ਕਿ ਅਗਲਾ ਕਹੂਗਾ ਸਾਡੇ ਕੋਲ ਸੱਤ ਸੀਟਾਂ ਆ ਗਈਆਂ, ਪਰ ਸੱਚਾਈ ਤਾਂ ਇਹ ਹੈ ਕਿ congress ਦਾ ਤੇਰਾਂ ਪਰਸੈਂਟ ਵੋਟ ਬੈਂਕ ਘਟਿਆ ਪੰਜਾਬ 'ਚ।
ਹੂੰ ਹੂੰ। ਜੀ। ਹੂੰ।
congress ਇਸ ਵਾਰ ਲੈ ਕੇ ਗਈ ਹੈ ਛੱਬੀ ਪਰਸੈਂਟ ਵੋਟ ਬੈਂਕ, ਛੱਬੀ ਪੁਆਇੰਟ ਤੀਹ।
ਜੀ।
ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਅੱਠ ਸੀਟਾਂ ਜਿੱਤੀ ਸੀ congress, ਚਾਲੀ ਪੁਆਇੰਟ ਬਾਰਾਂ ਪਰਸੈਂਟ ਵੋਟ ਬੈਂਕ ਸੀ।
ਹੂੰ ਹੂੰ।
ਇਹਦਾ ਮਤਲਬ ਤੇਰਾਂ ਪਰਸੈਂਟ ਵੋਟ ਬੈਂਕ ਘਟਿਆ ਉਹਦਾ।
ਜੀ।
ਪਰ ਆਮ ਆਦਮੀ ਪਾਰਟੀ ਵੀਹ ਛੱਬੀ ਪਰਸੈਂਟ ਲੈ ਕੇ ਜਾ ਰਹੀ ਹੈ ਵੋਟਾਂ, ਪਰ ਸੀਟਾਂ ਸਿਰਫ ਉਹਦੇ ਕੋਲ ਮਤਲਬ ਗਿਣਤੀ ਦੀਆਂ ਤਿੰਨੇ ਆਈਆਂ।
ਹੂੰ ਹੂੰ। ਜੀ।
ਤਾਂ ਵੀ ਉਹਦਾ ਵੋਟ ਬੈਂਕ ਲੋਕ ਸਭਾ ਚੋਣਾਂ ਦੇ ਹਵਾਲੇ ਨਾਲ ਅਠਾਰਾਂ ਪਰਸੈਂਟ ਵੱਧ ਗਿਆ।
ਹੂੰ ਹੂੰ।
ਪਰ ਵਿਧਾਨ ਸਭਾ ਦੇ ਹਵਾਲੇ ਨਾਲ ਦੇਖੋਗੇ ਤਾਂ ਕਿੱਥੇ ਗਿਆ, ਆਪਣੇ ਆਪ ਹਿਸਾਬ ਆਉਂਦਾ।
ਜੀ
ਇਸੇ ਤਰ੍ਹਾਂ Akali Dal ਦਾ ਵੋਟ ਬੈਂਕ ਵੀ ਚੌਦਾਂ ਪਰਸੈਂਟ ਘਟਿਆ।
ਜੀ।
ਪਰ ਹੁਣ ਸਵਾਲ ਹੈਗਾ ਕਿ ਇਹ ਘਟਿਆ ਜਾਂ ਵਧਿਆ, ਇਹ ਸਾਰੀਆਂ ਚੀਜ਼ਾਂ ਅੰਕੜੇ ਉਂਕੜੇ ਲਾਂਭੇ ਰੱਖ ਕੇ ਸਵਾਲ ਹੁੰਦਾ ਕਿ Akali Dal ਖੇਤਰੀ ਪਾਰਟੀ ਹੈ, ਪੰਜਾਬ ਦੀ ਧਰਾਤਲ ਦੀ ਪਾਰਟੀ ਹੈ, ਪੰਜਾਬ ਦੀ ਬੋਲੀ ਦੀ ਪਾਰਟੀ ਹੈ, ਪੰਜਾਬ ਦੇ ਪੰਥਕ ਹਵਾਲੇ ਨਾਲ ਸਿੱਖ ਪਹਿਲੂ ਦੇ ਉੱਤੋਂ ਇੱਕ ਧਰਾਤਲ ਤੇ ਲੜਾਈ ਲੜਨ ਵਾਲੀ ਪਾਰਟੀ ਹੈ, ਪਰ ਉਹ ਪਾਰਟੀ ਸ਼੍ਰੋਮਣੀ Akali Dal ਹੈ।
ਜੀ, ਜੀ। ਜੀ।
ਸੋ ਜੇ ਸ਼੍ਰੋਮਣੀ Akali Dal ਲਈ ਜਿਉਂਦਾ ਰਿਹਾ ਰਹਿਣਾ ਹੁੰਦਾ ਤਾਂ ਇਹ ਇਹ ਅੰਕੜੇ ਅੱਜ ਨਾ ਹੁੰਦੇ। ਜਦ ਤੋਂ ਬਾਦਲ ਦਲ ਬਣਿਆ ਤਦ ਤੋਂ ਇਹ ਹਾਲਤ ਹੈ। ਇੱਕ ਸ਼੍ਰੋਮਣੀ Akali Dal ਮਾਨ ਹੈ, ਇੱਕ ਸ਼੍ਰੋਮਣੀ Akali Dal ਬਾਦਲ ਹੈ, ਚਾਹੇ ਉਹਨੇ ਨਾਂ ਅੰਮ੍ਰਿਤਸਰ ਰੱਖਿਆ ਹੋਵੇ, ਪਰ ਨਾ ਤਾਂ ਮਾਨ ਨਾਲੇ ਜਾਣਿਆ ਜਾਂਦਾ ਨਾ।
ਜੀ।
ਤੋ ਇਸ ਤਰ੍ਹਾਂ ਮਤਲਬ ਇੱਥੇ ਟੌਹੜੇ ਵਾਲਾ ਦਲ ਬਣ ਗਿਆ ਜੀ, ਹੈਂ ਚੰਦੂ ਮਾਜਰੇ ਨੇ ਬਣਾ ਲਿਆ ਜੀ, ਰਵਿੰਦਰ ਨੇ ਬਣਾ ਲਿਆ ਜੀ Akali Dal ਨੂੰ ਸੋਭੀ। ਜਦੋਂ ਵਿਅਕਤੀਆਂ ਦੇ ਨਾਮ ਤੇ ਤੁਸੀਂ ਅੱਗੇ ਵਧੋਗੇ, ਸੰਘ ਵੀ ਤਾਂ ਇਹੀ ਰੌਲਾ ਪਾ ਰਿਹਾ ਨਾ ਭਾਜਪਾ ਨੂੰ ਲੈ ਕੇ ਹੁਣ ਕਿ ਤੁਸੀਂ ਮੋਦੀ ਦੀ ਪਾਰਟੀ ਬਣਾਤੀ ਹੈ ਨਾ, ਮੋਦੀ ਦੀ ਸਰਕਾਰ, ਸਰਕਾਰ ਦੇਸ਼ ਦੀ ਹੁੰਦੀ ਹੈ, ਬੰਦੇ ਦੀ ਨਹੀਂ, ਹੈ ਨਾ।
ਹੂੰ ਜੀ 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 ਹੂੰ ਜੀ,
ਪਰ ਅਸੀਂ ਇਹ ਇਹ ਟੈਗਲਾਈਨਾਂ ਦਿੰਦੇ ਆ ਜਿਹੜੀਆਂ ਸੰਵਿਧਾਨਕ ਤੌਰ ਤੇ ਸਹੀ ਨਹੀਂ ਹੈਗੀਆਂ। ਇਹੀ Akali Dal ਦੀ ਦਿੱਕਤ ਹੈ ਕਿ Akali Dal ਹੁਣ ਸ਼੍ਰੋਮਣੀ Akali Dal ਨਾ ਰਹਿ ਕੇ ਸ਼੍ਰੋਮਣੀ Akali Dal ਬਾਦਲ ਬਣ ਗਿਆ।
ਹੂੰ ਜੀ।
ਔਰ ਪੜਾਅ ਦਰ ਪੜਾਅ ਗਲਤੀਆਂ ਚੋਂ ਸਿੱਖਣ ਦੀ ਕੋਸ਼ਿਸ਼ ਨਹੀਂ ਕੀਤੀ। ਬੇਅਦਬੀ ਵਾਲੇ ਮਸਲੇ
ਹੂੰ
ਅਕਾਲੀ ਸਰਕਾਰ 'ਚ ਤਾਂ ਵਾਪਰੇ, ਜੇ ਇਹ ਕਹਿਣ ਕਿ ਅਸੀਂ ਨਹੀਂ ਕਰਾਏ, ਠੀਕ ਹੈ, ਇਹਨੂੰ ਲਾਂਭੇ ਰੱਖ ਲਓ, ਪਰ ਤੁਹਾਡੀ ਸਰਕਾਰ 'ਚ ਤਾਂ ਵਾਪਰੇ, ਫਿਰ ਦੋਸ਼ੀਆਂ ਨੂੰ ਕਟਹਿਰੇ 'ਚ ਲਿਆਉਣਾ ਕਿਹਨੇ ਸੀ, ਉਹਨਾਂ ਨੂੰ ਸਜ਼ਾਵਾਂ ਕਿਹਨੇ ਦੇਣੀਆਂ ਸੀ?
ਜੀ। ਜੀ,
ਤੇ ਪਰ ਤੁਸੀਂ ਕੀ ਕਹਿ ਰਹੇ ਸੀ ਕਿ ਗੋਲੀਆਂ ਵੀ ਅਣਪਛਾਤੀਆਂ, ਵਰਦੀ ਵੀ ਅਣਪਛਾਤੀ, ਪੁਲਿਸ ਵੀ ਅਣਪਛਾਤੀ।
ਜੀ।
ਤੇ ਫਿਰ ਲੋਕ ਤਾਂ ਹਿਸਾਬ ਕਿਤਾਬ ਲੈਣਗੇ ਨਾ ਗੋਲੀਆਂ ਦਾ ਤੇ ਅਣਪਛਾਤੀ ਪੁਲਿਸ ਦਾ।
ਜੀ।
ਫਿਰ ਕਿਸਾਨ ਅੰਦੋਲਨ ਦੌਰਾਨ ਤੁਸੀਂ ਨਰਿੰਦਰ ਤੋਮਰ ਦੀਆਂ ਚਿੱਠੀਆਂ ਦਿਖਾਉਂਦੇ ਰਹੇ ਪੰਜਾਬ ਦੇ ਕਿਸਾਨਾਂ ਨੂੰ, ਤੇ ਸਭ ਤੋਂ ਵੱਧ ਕਿਸਾਨ ਦੀ ਵੋਟ ਪੈਂਦੀ ਕਿਹਨੂੰ ਸੀ?
ਹੂੰ ਅਕਾਲੀਆਂ ਨੂੰ।
Akali Dal ਨੂੰ।
ਹੂੰ
ਤੇ ਅਕਾਲੀਆਂ ਨੇ ਆਪਣਾ ਉਹੀ ਵੋਟ ਬੈਂਕ ਸਭ ਤੋਂ ਵੱਧ ਗਵਾਇਆ।
ਜੀ।
ਤੇ ਫਿਰ ਭਾਜਪਾ ਦਾ ਟਰੈਪ ਰਿਕਾਰਡ ਇਹ ਪਾਰਟੀ ਸਮਝੇ ਨਹੀਂ ਸਕੀ ਕਿ ਜਿਹਦੇ ਘਨੇੜੇ ਚੜ੍ਹ ਕੇ ਇਹ ਜਿਹੜੇ ਸੂਬੇ 'ਚ ਦਾਖਲ ਹੁੰਦੇ ਨੇ ਉਸੇ ਦੀਆਂ ਗੁੱਡਣੀਆਂ ਲਵਾ ਕੇ ਉਹ ਤੋਂ ਅੱਗੇ ਲੰਘ ਜਾਂਦੇ ਨੇ।
ਜੀ। ਜੀ।
ਜਿਹੜੀ ਪਾਰਟੀ ਨਾਲ ਭਾਈਵਾਲੀ ਬਣਾਉਂਦੇ ਨੇ ਬਾਅਦ 'ਚ ਉਹਦੇ ਹੀ ਦੋ ਹਿੱਸੇ ਕਰ ਦਿੰਦੇ ਨੇ।
ਹੂੰ
ਅੱਜ Akali Dal ਵੀ ਜੇ ਤੁਸੀਂ ਦੇਖੋ ਤਾਂ ਸ਼ਿਵ ਸੈਨਾ ਵਾਲੀ ਸਥਿਤੀ ਤੋਂ ਘੱਟ ਨਹੀਂ ਹੈ।
ਹੂੰ ਹੂੰ
ਕਦੇ ਇਹਨਾਂ ਚੋਂ ਮਨਪ੍ਰੀਤ ਬਾਦਲ ਨਿਕਲਦਾ, ਕਦੇ ਇਹਨਾਂ ਚੋਂ ਸੁਖਦੇਵ ਸਿੰਘ ਢੀਂਡਸਾ ਨਿਕਲਦਾ, ਕਦੇ ਚੰਦੂ ਮਾਜਰਾ ਚਲਾ ਜਾਂਦਾ ਤੇ ਮੁੜ ਆਉਂਦਾ, ਹੈਨਾ।
ਜੀ।
ਜੋ ਕੁਝ ਚੌਟਾਲਿਆਂ ਨਾਲ ਹੋ ਰਿਹਾ ਉਹੀ ਕੁਝ ਇੱਥੇ ਇਹਨਾਂ ਨਾਲ ਵੀ ਹੋ ਰਿਹਾ।
ਜੀ।
ਸੋ ਉੱਥੇ ਵੀ ਭਤੀਜਾ, ਇੱਥੇ ਵੀ ਭਤੀਜਾ, ਇੱਥੇ ਵੀ ਅੱਡ, ਇੱਥੇ ਉੱਥੇ ਵੀ ਅੱਡ, ਉਹ ਖਿੱਚੋਤਾਣ ਇੱਥੇ ਵੀ ਆ।
ਹੂੰ
ਹੁਣ ਤਾਂ ਉਹ ਅਗਲੀ ਰਿਸ਼ਤੇਦਾਰੀ ਤੱਕ ਵੀ ਚੱਲ ਗਈ, ਮਜੀਠੀਆ ਨੂੰ ਲੈ ਕੇ ਵੀ ਬਾਦਲ ਕਹਿਣ ਲੱਗੇ ਸੀਗੇ ਕਿ ਥਾਂ ਲੈਣ ਨੂੰ ਫਿਰਦਾ ਮੇਰੀ।
ਜੀ।
ਸੋ ਇਸ ਲਈ Akali Dal ਨੇ ਆਪਣੀਆਂ ਕਿਸੇ ਵੀ ਗਲਤੀਆਂ ਚੋਂ ਦਰੁਸਤ ਹੋਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਹ ਇਸੇ ਲਾਲਸਾ 'ਚ ਫਸਿਆ ਰਿਹਾ ਕਿ ਸਾਡੇ ਕੋਲ ਦਿੱਲੀ 'ਚ ਕੁਰਸੀ ਕਿਵੇਂ ਡਹਿੰਦੀ ਹੈ, ਦਿੱਲੀ 'ਚ ਸਾਨੂੰ ਅਹੁਦਾ ਕਿਵੇਂ ਮਿਲਦਾ ਹੈ, ਅਸੀਂ ਕਿਵੇਂ ਰਾਸ਼ਟਰੀ, ਮਤਲਬ ਸੁਖਬੀਰ ਸਿੰਘ ਬਾਦਲ ਆਪਣੇ ਆਪ ਨੂੰ ਰਾਸ਼ਟਰੀ ਪ੍ਰਧਾਨ ਕਹਿੰਦੇ ਨੇ,
ਜੀ।
ਜੀ।
ਸੋ ਇਹ ਹਿਸਾਬ ਲਾ ਲਓ, ਉਹ ਇੱਕ ਚੁਟਕਲਾ ਬਹੁਤ ਮਸ਼ਹੂਰ ਹੈ, ਕਹਿੰਦੇ ਕਿ ਬਾਦਲ ਸਾਹਿਬ ਆਪਣੀ ਕਾਰ 'ਚ ਜਾ ਰਹੇ ਸੀਗੇ ਤੇ ਯੂਪੀ ਬਿਹਾਰ 'ਚ ਕਿਤੇ ਹੈ ਨਾ, ਤੇ ਅੱਗੇ ਫਾਟਕ ਲੱਗ ਗਿਆ ਤੇ ਉਹ ਕਹਿੰਦੇ ਚੱਲ ਫਾਟਕ ਤਾਂ ਲੱਗੀ, ਜਾਨੂੰ ਗੱਡੀ ਆਉਂਦੀ ਆਪਾਂ ਰਾਹ ਹੀ ਪੁੱਛ ਲਈਏ, ਆਪਾਂ ਸਹੀ ਤਾਂ ਹੈਗੇ। ਕਹਿੰਦੇ ਦੂਰ ਕੋਈ ਬੰਦਾ ਮੈਸਾਂ ਝਾਰਦਾ ਸੀ ਤੇ ਉਸ ਨੂੰ ਹੱਥ ਮਾਰਿਆ ਕਿ ਭਈਆ ਇਧਰ ਆਨਾ ਬਤਾਨਾ, ਹਮ ਉਸ ਗਾਉਂ ਜਾਣਾ ਹੈ, ਸਹੀ ਰਾਸਤਾ ਹੈ।
ਹੂੰ।
ਕਹਿੰਦਾ ਉਹ ਕਹਿੰਦਾ ਸਰਦਾਰ ਬਾਦਲ ਸਾਹਿਬ ਸਤਿ ਸ੍ਰੀ ਅਕਾਲ, ਮੈਂ ਇੱਥੇ ਯੂਥ Akali Dal ਦਾ ਪ੍ਰਧਾਨ ਹੈਗਾ। ਸੋ ਕਹਿੰਦੇ ਕਿ ਸੋ ਉਹ ਕਿਹੜਾ ਪ੍ਰਧਾਨ ਤੇ ਕਿਹੜਾ ਕੀ, ਜਦੋਂ ਤੁਸੀਂ ਸਾਰੇ ਦੂਏ ਪਾਸਿਆਂ ਨੂੰ ਭੱਜੇ ਦਿੱਲੀ ਦੇ ਵਿੱਚ ਇਸ ਹਵਾਲੇ ਨਾਲ ਕਿ ਭਾਜਪਾ ਦੇ ਹਵਾਲੇ ਨਾਲ ਪੈਰ ਲਵਾ ਲਈਏ, ਚਾਹੇ ਭਾਜਪਾ ਦੇ ਚੋਣ ਨਿਸ਼ਾਨ ਤੇ ਹੀ ਲੜਾ ਲਈਏ।
ਜੀ। ਜੀ।
ਸਿਰਸਾ ਭਾਜਪਾ ਦੇ ਚੋਣ ਨਿਸ਼ਾਨ ਤੇ Akali Dal ਵੱਲੋਂ ਲੜਿਆ ਤੇ ਮੁੜ ਕੇ ਭਾਜਪਾ 'ਚ ਚਲਾ ਗਿਆ।
ਜੀ।
ਸੋ ਇਸ ਲਈ Akali Dal ਨੇ ਆਪਣੀ ਧਰਾਤਲ ਜਦੋਂ ਛੱਡਤੀ, ਆਪਣੀ ਬੁਨਿਆਦ ਜਦੋਂ ਛੱਡਤੀ, ਪੰਥਕ ਮਸਲੇ ਛੱਡਤੇ, ਪੰਜਾਬ ਦੇ ਹੱਕੀ ਹਕੂਕੀ ਮਸਲੇ ਛੱਡਤੇ, ਬੋਲੀ ਦਾ ਮਸਲਾ ਛੱਡਤਾ, ਭਾਸ਼ਾ ਦਾ ਮਸਲਾ ਛੱਡਤਾ, ਪਾਣੀ ਦਾ ਮਸਲਾ ਛੱਡਤਾ, ਚੰਡੀਗੜ੍ਹ ਦਾ ਮਸਲਾ ਛੱਡਤਾ, ਹੈ ਸਿੱਖਾਂ ਵਾਲੇ ਪੰਥਕ ਮਸਲਿਆਂ ਵਾਲੇ ਤੋਂ ਮੂੰਹ ਮੋੜ ਲਿਆ ਤੇ ਫਿਰ ਪੰਜਾਬ ਨੇ ਮੂੰਹ ਮੋੜ ਲਿਆ।
ਹੂੰ। ਜੀ।
ਨਹੀਂ ਤਾਂ ਹੁੰਦਾ ਇਹ ਹੈ ਕਿ ਜਦੋਂ ਇੱਕ ਵਾਰ ਧਿਰ ਹਾਰ ਜਵੇ ਤਾਂ ਦੂਈ ਚੋਣਾਂ ਤੋਂ ਬਾਅਦ ਲੋਕ ਕਹਿੰਦੇ ਕਿ ਚਲੋ ਪੈਰਾਂ ਸਿਰ ਕਰ ਲੈਂਦੇ ਹਾਂ।
ਹੂੰ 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 ਹੂੰ।
ਪਰ ਇੱਥੇ ਪਿਛਲੀ ਵਾਰ ਵਿਰੋਧੀ ਧਿਰ 'ਚ ਨਹੀਂ ਬਿਠਾਏ ਸੀ, ਉਹ ਤੋਂ ਅਗਲੀ ਵਾਰ ਜਮਾਂ ਹੀ ਖੂੰਜੇ ਲਾਤੇ ਤੇ ਹੁਣ ਇੱਕ ਵਾਰ ਫਿਰ ਮਤਲਬ ਕਿ Akali Dal ਦਾ ਚੌਦਾਂ ਪਰਸੈਂਟ ਵੋਟ ਬੈਂਕ ਫਿਰ ਘਟ ਗਿਆ।
ਜੀ।
ਸੋ Akali Dal ਸੋਚੇ, ਜਦੋਂ ਤੱਕ ਉਹ ਆਪਣੀ ਲੀਹ ਤੇ ਨਹੀਂ ਪਰਤਦਾ, ਜਦੋਂ ਤੱਕ ਉਹ ਸ਼੍ਰੋਮਣੀ Akali Dal ਨਹੀਂ ਬਣਦਾ, ਤਦ ਤੱਕ ਉਸ ਨੂੰ ਇਹ ਨਮੋਸ਼ੀ ਝੱਲਣੀ ਪੈਂਦੀ ਰਹਿਣੀ।
ਜੀ। ਹੂੰ। ਦੀਪਕ ਜੀ, ਪੰਜਾਬ ਦੇ ਵਿੱਚ ਜਿਹੜੇ ਉਮੀਦਵਾਰ ਸੀਗੇ ਪੰਦਰਾਂ ਅਜਿਹੇ ਸੀ ਜਿਹੜੇ ਕਹਿ ਲਓ ਵੀ ਧਨਾਢ ਉਮੀਦਵਾਰਾਂ ਦੀ ਸੂਚੀ ਦੇ ਵਿੱਚ ਜਿਹਨਾਂ ਦਾ ਨਾਮ ਆਉਂਦਾ, ਪੰਦਰਾਂ ਦੇ ਵਿੱਚੋਂ ਬਾਰਾਂ ਜਣੇ ਹਾਰ ਗਏ ਜੀ।
ਵਿਜੇ ਜੀ, ਆਪਾਂ ਇੱਕ ਦਿਨ ਯਾਦ ਹੈ ਤੁਹਾਨੂੰ, ਆਪਾਂ ਇੱਕ ਗੱਲ ਕੀਤੀ ਸੀ ਕਿ ਬਾਈ ਧੰਨ ਕਵੇਰੀ ਉਮੀਦਵਾਰ ਨੇ,
ਜੀ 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 ਜੀ।
ਇਹ ਉਹੀ ਉਹਨਾਂ ਬਾਈਆਂ ਚੋਂ ਹੀ ਪੰਦਰਾਂ ਨੇ।
ਹੂੰ। ਜੀ।
ਤੁਸੀਂ ਮਤਲਬ ਬੀਬੀ ਹਰਸਿਮਰਤ ਕੌਰ ਬਾਦਲ ਸੱਤਵੇਂ ਗੇੜ ਦੀ ਸਤਵੰਜਾ ਉਮੀਦਵਾਰਾਂ ਚੋਂ ਸਭ ਤੋਂ ਅਮੀਰ ਸੀ।
ਜੀ।
ਦੇਸ਼ ਦੇ ਵਿੱਚ ਸਤਵੰਜਾ ਸੀਟਾਂ ਤੇ ਵੋਟਾਂ ਪਈਆਂ ਸੀ ਆਖਰੀ ਗੇੜ ਦੇ ਵਿੱਚ, ਤੇ ਉਹਨਾਂ ਸਤਵੰਜਾ ਸੀਟਾਂ ਦੇ ਜਿੰਨੇ ਕੁੱਲ ਉਮੀਦਵਾਰ ਸੀ ਉਹਨਾਂ ਸਾਰਿਆਂ ਚੋਂ ਬੀਬੀ ਹਰਸਿਮਰਤ ਕੌਰ ਬਾਦਲ ਸਭ ਤੋਂ ਅਮੀਰ ਸੀ।
ਹੂੰ ਹੂੰ ਹੂੰ।
ਇਹਦਾ ਮਤਲਬ ਫਿਰ ਪੰਜਾਬ 'ਚ ਤਾਂ ਸਭ ਤੋਂ ਅਮੀਰ ਹੈਗੀ ਉਹ ਹੈਗੀ ਹੈ, ਇੱਕ ਸੌ ਅਠਾਨਵੇਂ ਕਰੋੜ ਦੀ ਜਾਇਦਾਦ ਦੀ ਮਾਲਕ ਸੀ।
ਜੀ। ਹੂੰ। ਹਾਂਜੀ ਹਾਂਜੀ।
ਸੋ ਇਹ ਇਸ ਲਈ ਪੰਦਰਾਂ ਧੰਨ ਕਵੇਰੀ ਉਮੀਦਵਾਰ ਸੀ ਜਿਨ੍ਹਾਂ ਚੋਂ ਸਿਰਫ ਤਿੰਨ ਜਿੱਤੇ ਨੇ, ਤੇ ਜੇ ਤਿੰਨ ਜਿੱਤੇ ਨੇ ਮਤਲਬ ਬਾਰਾਂ ਹਾਰ ਗਏ।
ਜੀ।
ਆਪਾਂ ਉਦਣ ਵੀ ਗੱਲ ਕਰ ਰਹੇ ਸੀ ਕਿ ਸਾਰੇ ਕਿਤੇ ਪੈਸਾ ਨਹੀਂ ਚੱਲਦਾ, ਹੈ ਨਾ।
ਹੂੰ ਹੂੰ।
ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਕੂਲਰ ਵੀ ਚੱਲੇ, ਪੱਖੇ ਵੀ ਚੱਲੇ, ਉਹ ਮਸ਼ੀਨਾਂ ਵੀ ਚੱਲੀਆਂ, ਉਹ ਦੂਜੀਆਂ ਸਕੂਟਰੀਆਂ ਵੀ ਚੱਲੀਆਂ। ਹਾਂ, ਕਿਸੇ ਦਾ ਕੰਮ ਕਰ ਗਿਆ, ਕਿਸੇ ਦਾ ਨਹੀਂ ਕਰ ਗਿਆ।
ਜੀ।
ਹਰਸਿਮਰਤ ਕੌਰ ਬਾਦਲ ਇੱਕ ਸੌ ਅਠਾਨਵੇਂ ਪੁਆਇੰਟ ਇਕਵੰਜਾ ਕਰੋੜ ਦੀ ਮਾਲਕ ਚੋਣ ਜਿੱਤ ਗਈ, ਚਾਹੇ ਕਿਸੇ ਤਰ੍ਹਾਂ ਜਿੱਤੀ।
ਜੀ। ਹੂੰ ਹੂੰ।
ਸੋ ਪਹਿਲੇ ਸਭ ਤੋਂ ਅਮੀਰ ਬੀਬੀ ਤਾਂ ਜਿੱਤ ਗਈ, ਪਰ ਦੂਏ ਨੰਬਰ ਵਾਲੀ ਅਮੀਰ ਬੀਬੀ ਹਾਰ ਗਈ।
ਜੀ।
ਦੂਏ ਨੰਬਰ ਤੇ ਨਾਂ ਹੈ ਜੀ ਪਰਨੀਤ ਕੌਰ ਦਾ, ਪਚਵੰਜਾ ਪੁਆਇੰਟ ਤਿਰਾਸੀ ਕਰੋੜ ਦੀ ਜਾਇਦਾਦ ਦੀ ਮਾਲਕ, ਪਰ ਜਿੱਤ ਨਸੀਬ ਨਹੀਂ ਹੋਈ ਪੰਜਵੀਂ ਵਾਰ।
ਜੀ।
ਸੁਖਪਾਲ ਖਹਿਰਾ ਪੰਜਾਹ ਕਰੋੜ ਦੀ ਜਾਇਦਾਦ ਦੇ ਮਾਲਕ ਹਾਰ ਗਏ।
ਤਰਨਜੀਤ ਸੰਧੂ ਸਾਹਿਬ ਚਾਲੀ ਕਰੋੜ ਦੀ ਜਾਇਦਾਦ ਦੇ ਮਾਲਕ ਹਾਰ ਗਏ। ਐਨ ਕੇ ਸ਼ਰਮਾ ਬੱਤੀ ਕਰੋੜ ਦੀ ਜਾਇਦਾਦ ਦੇ ਮਾਲਕ ਚੋਣ ਹਾਰ ਗਏ। ਤੁਸੀਂ ਇਹ ਦੇਖੋ ਕਿ ਵੱਖੋ ਵੱਖ ਪਾਰਟੀਆਂ ਆ ਰਹੀਆਂ। ਪਹਿਲੇ ਨੰਬਰ ਤੇ Akali Dal ਵਾਲੀ ਉਮੀਦਵਾਰ ਸੀ, ਜਿੱਤ ਗਈ, ਫਿਰ ਭਾਜਪਾ ਵਾਲੀ ਆਈ, ਹਾਰ ਗਈ, ਫਿਰ congress ਵਾਲਾ ਆਇਆ ਸੁਖਪਾਲ ਖਹਿਰਾ, ਹਾਰ ਗਿਆ, ਫਿਰ ਤਰਨਜੀਤ ਸੰਧੂ ਭਾਜਪਾ ਵਾਲਾ ਆ ਗਿਆ, ਹਾਰ ਗਿਆ, ਫਿਰ ਐਨ ਕੇ ਸ਼ਰਮਾ Akali Dal ਵਾਲਾ ਆ ਗਿਆ, ਹਾਰ ਗਿਆ।
ਜੀ।
ਏਦਾਂ ਬੈਲੈਂਸ ਚੱਲ ਰਿਹਾ ਬੜਾ ਕਮਾਲ ਦਾ।
ਜੀ।
ਹੈਂ ਕੁਸ਼ਲਪਾਲ ਸਿੰਘ ਮਾਨ ਛੇਵੇਂ ਨੰਬਰ ਦੇ ਉੱਤੇ ਤੀਹ ਕਰੋੜ ਦੀ ਜਾਇਦਾਦ ਦੇ ਮਾਲਕ ਨੇ, ਸ਼੍ਰੋਮਣੀ Akali Dal ਅੰਮ੍ਰਿਤਸਰ ਦੇ ਉਮੀਦਵਾਰ ਸੀ, ਅਨੰਦਪੁਰ ਸਾਹਿਬ ਹਲਕੇ ਤੋਂ, ਹਾਰ ਗਏ।
ਜੀ। ਜੀ।
ਜੀਤਮਿੰਦਰ ਸਿੱਧੂ ਸਤਾਈ ਕਰੋੜ ਦੀ ਜਾਇਦਾਦ ਦੇ ਮਾਲਕ ਹਾਰ ਗਏ। ਅਰਵਿੰਦ ਖੰਨਾ ਸਤਾਈ ਕਰੋੜ ਦੀ ਜਾਇਦਾਦ ਦੇ ਮਾਲਕ ਹਾਰ ਗਏ। ਬਜਿੰਦਰ ਸਿੰਗਲਾ ਛੱਬੀ ਕਰੋੜ ਦੀ ਜਾਇਦਾਦ ਦੇ ਮਾਲਕ ਹਾਰ ਗਏ। ਰਾਣਾ ਗੁਰਮੀਤ ਸੋਢੀ ਚੌਵੀ ਕਰੋੜ ਦੀ ਜਾਇਦਾਦ ਦੇ ਮਾਲਕ ਹਾਰ ਗਏ। ਰਾਜਕੁਮਾਰ ਚੱਬੇਵਾਲ ਵੀਹ ਕਰੋੜ ਦੀ ਜਾਇਦਾਦ ਦੇ ਮਾਲਕ ਜਿੱਤ ਗਏ।
ਹੂੰ ਹੂੰ
ਪ੍ਰੇਮ ਸਿੰਘ ਚੰਦੂਮਾਜਰਾ ਉੱਨੀ ਕਰੋੜ ਦੀ ਜਾਇਦਾਦ ਦੇ ਮਾਲਕ ਹਾਰ ਗਏ। ਰਾਜਾ ਵੜਿੰਗ ਸਤਾਰਾਂ ਕਰੋੜ ਦੀ ਜਾਇਦਾਦ ਦੇ ਮਾਲਕ ਜਿੱਤ ਗਏ। ਹੰਸਰਾਜ ਹੰਸ ਸੋਲਾਂ ਕਰੋੜ ਦੀ ਜਾਇਦਾਦ ਦੇ ਮਾਲਕ ਹਾਰ ਗਏ। ਕਰਮਜੀਤ ਅਨਮੋਲ ਪੰਦਰਾਂ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ ਹਾਰ ਗਏ। ਸੋ ਇਹ ਪੰਦਰਾਂ ਧੰਨ ਕਵੇਰੀਆਂ ਦੇ ਵਿੱਚੋਂ ਸਿਰਫ ਤਿੰਨ ਜਿੱਤੇ, ਹਰਸਿਮਰਤ ਕੌਰ ਬਾਦਲ, ਰਾਜਕੁਮਾਰ ਚੱਬੇਵਾਲ ਤੇ ਰਾਜਾ ਵੜਿੰਗ।
ਹੂੰ ਹੂੰ ਜੀ।
ਸੋ ਇਹ ਜਿਹੜੇ ਪੰਦਰਾਂ ਨੇ, ਇਹਨਾਂ ਚੋਂ ਦਸ ਉਮੀਦਵਾਰ ਤਾਂ ਉਹ ਨੇ ਜਿਹੜੇ ਵੀਹ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ ਨੇ, ਤੇ ਇਹਨਾਂ ਦਸਾਂ ਦੇ ਵਿੱਚੋਂ ਇੱਕੋ ਆ ਜਿਹੜੀ ਦੋ ਸੌ ਕਰੋੜ ਤੋਂ ਵੱਧ ਦੀ ਮਾਲਕ ਹੈ, ਹੈਨਾ।
ਹੂੰ ਹੂੰ ਜੀ।
ਦੋ ਦੀ ਜਾਇਦਾਦ ਪੰਜਾਹ ਕਰੋੜ ਤੋਂ ਜ਼ਿਆਦਾ ਹੈ, ਪੰਜ ਉਮੀਦਵਾਰਾਂ ਦੀ ਜਾਇਦਾਦ ਦਸ ਕਰੋੜ ਤੋਂ ਜ਼ਿਆਦਾ ਹੈ। ਸੋ ਪਰ ਇਹ ਧੰਨ ਕਵੇਰਾਂ ਦੇ ਵਿੱਚ ਹਿੱਸੇ ਚੋਂ ਤਿੰਨ ਦੇ ਹਿੱਸੇ ਹੀ ਜਿੱਤ ਆਈ ਹੈ, ਬਾਰਾਂ ਦੇ ਹਿੱਸੇ ਹਾਰ ਆਈ ਹੈ। ਇਸ ਲਈ ਸਾਰਾ ਕੁਝ ਪੈਸਾ ਨਹੀਂ ਹੁੰਦਾ, ਉਹੀ ਨਹੀਂ ਬਜ਼ੁਰਗ ਕਹਿੰਦੇ।
ਹੂੰ ਜੀ। ਅੱਛਾ ਦੀਪਕ ਜੀ, ਜੇ ਓਵਰਆਲ ਦੇਖੀਏ ਜਿਹੜੇ ਸੰਸਦ ਮੈਂਬਰ ਬਣੇ ਨੇ ਤੇਰਾਂ ਪੰਜਾਬ ਚੋਂ, ਗਿਆਰਾਂ ਕਰੋੜਪਤੀ ਨੇ ਉਹਨਾਂ ਚੋਂ।
ਦੇਖੋ ਵਿਜੇ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਜਿਹੜੀ ਆਪਾਂ ਅੰਕੜਿਆਂ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ, ਚਾਹੇ ਉਹ ਹਾਰਨ ਵਾਲਿਆਂ ਦੀ ਗੱਲ ਕਰ ਲਈਏ, ਚਾਹੇ ਆਪਾਂ ਕਰੋੜਪਤੀ ਉਮੀਦਵਾਰਾਂ ਦੇ ਜੇਤੂਆਂ ਦੇ ਹਵਾਲੇ ਨਾਲ ਗੱਲ ਕਰ ਲਈਏ, ਇਹ ਉਹ ਜਾਣਕਾਰੀ ਹੈ ਜਿਹੜੀ ਇਹਨਾਂ ਨੇ ਨਾਮਜ਼ਦਗੀਆਂ ਭਰਨ ਲੱਗੇ ਆਪਣੀ ਦਿੱਤੀ ਹੈ, ਹੈਨਾ।
ਜੀ। ਜੋ ਡਿਕਲੇਅਰ ਕੀਤਾ ਸੀ।
ਇਹਦੇ ਵਿੱਚ ਹਾਂ ਇਹਦੇ ਵਿੱਚ ਮਤਲਬ ਜਵਾਕਾਂ ਦੀ ਜਾਂ ਪਿਓ ਦਾਦਿਆਂ ਦੀ ਜਾਇਦਾਦ ਨਹੀਂ ਹੁੰਦੀ, ਜਿਹੜੀ ਤੁਹਾਡੇ ਨਾਮ ਤੇ ਹੈ ਜਾਂ ਤੁਹਾਡੇ ਘਰ ਵਾਲੇ ਜਾਂ ਘਰ ਵਾਲੀ ਦੇ ਨਾਮ ਤੇ ਹੈ, ਉਹ ਜਾਇਦਾਦ ਦਾ ਹਵਾਲਾ ਹੁੰਦਾ।
ਹੂੰ ਹੂੰ ਜੀ।
ਸੋ ਇਸ ਲਈ ਜੇਕਰ ਉਸ ਹਵਾਲੇ ਨਾਲ ਦੇਖੀਏ, ਅੱਜ ਕੱਲ੍ਹ ਜਿਹਦੇ ਕੋਲ ਜੇ ਮੋਹਾਲੀ ਵਰਗੇ 'ਚ ਕਿਸੇ ਨੇ ਫਲੈਟ ਵੀ ਲਿਆ ਇਹਨਾਂ ਚੋਂ, ਤਾਂ ਵੀ ਉਹ ਕਰੋੜ ਅੱਸੀ ਨੱਬੇ ਲੱਖ ਕਰੋੜ ਦਾ ਬਣ ਗਿਆ, ਤਾਂ ਉਹ ਵੀ ਕਰੋੜਪਤੀ 'ਚ ਤਾਂ ਆ ਹੀ ਜਾਂਦਾ ਹੈ ਨਾ।
ਹੂੰ ਜੀ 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 ਬਿਲਕੁਲ।
ਪਰ ਆਹ ਕਰੋੜਪਤੀ ਤਾਂ ਆਹ ਦਿਖਦੇ ਆ ਨਾ ਜਿਹੜੇ ਅੱਸੀ ਅੱਸੀ ਕਰੋੜ, ਚਾਲੀ ਚਾਲੀ ਕਰੋੜ, ਪੰਦਰਾਂ ਪੰਦਰਾਂ ਕਰੋੜ। ਚਲੋ ਆਪਾਂ ਹੁਣ ਇਧਰੋਂ ਗੱਲ ਕਰ ਲਈਏ ਕਿ ਤੇਰਾਂ ਜਿਹੜੇ ਜਿੱਤੇ ਉਹ ਕਰੋੜਪਤੀ ਕਹੇ ਜੇ।
ਹੂੰ ਜੀ।
ਹੁਣ ਇਹਨਾਂ ਤੇਰਾਂ ਦੇ ਵਿੱਚੋਂ ਗਿਆਰਾਂ ਕਰੋੜਪਤੀ ਹੈ, ਤੇ ਇਹ ਜਿਹੜਾ ਆਖਰੀ ਕਰੋੜਪਤੀ ਹੈ ਉਹ ਮਤਲਬ ਕਿ ਇੱਕ ਕਰੋੜ ਦਾ ਮਾਲਕ ਹੈ, ਤੇ ਜਿਹੜਾ ਸਭ ਤੋਂ ਉੱਪਰਲਾ ਹੈ ਉਹ ਸਾਰਿਆਂ ਨੂੰ ਪਤਾ ਇੱਕ ਸੌ ਅਠਾਨਵੇਂ ਕਰੋੜ ਦਾ ਮਾਲਕ ਹੈ।
ਜੀ। ਹੂੰ ਜੀ ਜੀ ਹੂੰ
ਸੋ ਨੰਬਰ ਇੱਕ ਤੇ ਹਰਸਿਮਰਤ ਕੌਰ ਬਾਦਲ, ਜਿਹਦੇ ਕੋਲ ਇੱਕ ਸੌ ਅਠਾਨਵੇਂ ਪੁਆਇੰਟ ਇਕਵੰਜਾ ਕਰੋੜ, ਲਗਭਗ ਦੋ ਸੌ ਕਰੋੜ ਦੀ ਜਾਇਦਾਦ ਹੈ, ਜਿਹੜੀ ਮੈਂਬਰ ਪਾਰਲੀਮੈਂਟ ਬਣੀ ਹੈ। ਆਪਾਂ ਅਮੀਰਾਂ ਦੇ ਹਵਾਲੇ ਨਾਲ ਦਰਜਾ ਦੇ ਰਹੇ ਹਾਂ।
ਜੀ ਜੀ।
ਦੂਸਰੇ ਨੰਬਰ ਤੇ ਰਾਜਕੁਮਾਰ ਚੱਬੇਵਾਲ, ਵੀਹ ਕਰੋੜ ਦੀ ਜਾਇਦਾਦ ਦੇ ਮਾਲਕ, ਜਿਹੜੇ ਮੈਂਬਰ ਪਾਰਲੀਮੈਂਟ ਬਣੇ। ਤੀਸਰੇ ਨੰਬਰ ਤੇ ਰਾਜਾ ਵੜਿੰਗ, ਸਤਾਰਾਂ ਕਰੋੜ ਦੀ, ਕਿਉਂਕਿ ਜਦੋਂ ਧੰਨ ਕੁਬੇਰਾਂ ਚ ਆਉਂਦੇ ਆ ਤਾਂ ਉੱਪਰ ਤਿੰਨ ਇਹਨਾਂ ਨਹੀਂ ਆਉਣਾ ਸੀ, ਹੁਣ ਇਹ ਤੋਂ ਥੱਲੇ ਨੇ ਬਾਕੀ।
ਜੀ ਜੀ ਜੀ।
ਉਹ ਤੋਂ ਬਾਅਦ ਚਰਨਜੀਤ ਚੰਨੀ ਦਾ ਨਾਮ ਆਉਂਦਾ ਜੀ ਨੰਬਰ ਚਾਰ ਦੇ ਉੱਤੇ, ਨੌ ਪੁਆਇੰਟ ਪੰਤਾਲੀ ਕਰੋੜ, ਨੌ ਕਰੋੜ ਪੰਤਾਲੀ ਲੱਖ ਦੀ ਜਾਇਦਾਦ ਦੇ ਮਾਲਕ ਨੇ।
ਹੂੰ ਹੂੰ
ਇਹ ਕਾਗਜ਼ੀ ਜਾਇਦਾਦ ਆ, ਮੈਂ ਬਾਰ-ਬਾਰ ਦੱਸ ਰਿਹਾ।
ਜੀ। ਹੂੰ ਹੂੰ
ਸੋ ਜਿਹੜੀ ਈਡੀ ਊਡੀ ਲੱਭਦੀ ਫਿਰਦੀ ਸੀ, ਉਹ ਇਹਦੇ ਵਿੱਚ ਦਰਜ ਨਹੀਂ ਹੈ ਅਜੇ, ਹੈ ਨਾ।
ਜੀ।
ਸੋ ਸ਼ੇਰ ਸਿੰਘ ਘੁਬਾਇਆ ਅੱਠ ਪੁਆਇੰਟ ਅਠਵੰਜਾ ਕਰੋੜ ਦੀ ਜਾਇਦਾਦ ਦੇ ਮਾਲਕ।
ਜੀ।
ਧਰਮਵੀਰ ਗਾਂਧੀ ਅੱਠ ਪੁਆਇੰਟ ਤਰਵੰਜਾ ਕਰੋੜ ਦੀ ਜਾਇਦਾਦ ਦੇ ਮਾਲਕ। ਉਹੀ ਨਾ ਉਹਨਾਂ ਦਾ ਕੁੜਤਾ ਦੇਖ ਕੇ ਲੋਕ ਸਮਝ ਲਿਆ ਕਰਨ ਕਿ ਹਾਂ ਬੜੇ ਸਧਾਰਨ ਨੇ।
ਜੀ।
ਅੱਠ ਪੁਆਇੰਟ ਤਰਵੰਜਾ ਕਰੋੜ ਦੀ ਜਾਇਦਾਦ ਦੇ ਮਾਲਕ ਨੇ। ਸੁਖਜਿੰਦਰ ਰੰਧਾਵਾ ਪੰਜ ਪੁਆਇੰਟ ਗਿਆਰਾਂ ਕਰੋੜ, ਹੈ ਨਾ। ਮਾਲਵਿੰਦਰ ਕੰਗ ਸਾਢੇ ਚਾਰ ਕਰੋੜ ਦੇ ਕਰੀਬ, ਚਾਰ ਪੁਆਇੰਟ ਉਨਤਾਲੀ ਕਰੋੜ। ਗੁਰਜੀਤ ਔਜਲਾ ਚਾਰ ਪੁਆਇੰਟ ਸੋਲਾਂ ਕਰੋੜ, ਹੈ ਨਾ। ਤੇ ਇਸੇ ਤਰ੍ਹਾਂ ਡਾਕਟਰ ਅਮਰ ਸਿੰਘ ਤਿੰਨ ਪੁਆਇੰਟ ਅਠਾਈ ਕਰੋੜ ਤੇ ਸਰਬਜੀਤ ਸਿੰਘ ਖਾਲਸਾ ਇੱਕ ਕਰੋੜ ਅੱਠ ਲੱਖ।
ਹੂੰ
ਸੋ ਇੱਕ ਕਰੋੜ ਅੱਠ ਲੱਖ ਤੋਂ ਲੈ ਕੇ ਇੱਕ ਸੌ ਅਠਾਨਵੇਂ ਪੁਆਇੰਟ ਇਕਵੰਜਾ ਕਰੋੜ ਤੱਕ ਦੇ ਇਹ ਸਾਡੇ ਗਿਆਰਾਂ ਉਮੀਦਵਾਰ ਨੇ ਜਿਹੜੇ ਕਰੋੜਪਤੀ ਨੇ।
ਜੀ।
ਬਾਰ੍ਹਵੇਂ ਨੰਬਰ ਤੇ ਮੀ ਮੀਤ ਹੇਅਰ ਆਇਆ, ਜਿਹੜਾ ਇੱਕ ਕਰੋੜ ਤੋਂ ਥੱਲੇ ਹੈ, ਚੁਤਾਲੀ ਲੱਖ ਦੀ ਜਾਇਦਾਦ ਹੈ ਜਿਹੜੀ ਉਹਨਾਂ ਨੇ ਦਰਜ ਕਰਾਈ ਹੈ, ਹੈਨਾ।
ਹੂੰ
ਇਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਰੀ ਆਉਂਦੇ ਨੇ ਤੇਰ੍ਹਵੇਂ ਨੰਬਰ ਦੇ ਉੱਤੇ, ਜਿਹੜੇ ਕਹਿੰਦੇ ਨੇ ਕਿ ਮੇਰੇ ਕੋਲ ਕਾਗਜ਼ਾਂ ਤੌਰ ਤੇ ਜਿਹੜਾ ਉਹਨਾਂ ਨੇ ਦੱਸੀ ਹੈ ਜਾਣਕਾਰੀ ਕਿ ਮੇਰੇ ਕੋਲ ਤਾਂ ਖੀਸੇ 'ਚ ਹਜ਼ਾਰ ਰੁਪਈਆ ਹੀ ਆ, ਬਾਕੀ ਮੈਂ ਆਪਣੇ ਮਾਂ ਪਿਓ ਤੇ ਨਿਰਭਰ ਹਾਂ।
ਹੂੰ
ਸੋ ਇਸ ਲਈ ਇਹ ਨਾਮਜ਼ਦਗੀਆਂ 'ਚ ਦਿੱਤੀ ਜਾਣਕਾਰੀ ਦੇ ਹਵਾਲੇ ਨਾਲ ਗਿਆਰਾਂ ਸਾਡੇ ਕੋਲ ਕਰੋੜਪਤੀ ਉਮੀਦਵਾਰ ਨੇ ਜਿਹੜੇ ਇੱਕ ਕਰੋੜ ਤੋਂ ਲੈ ਕੇ ਇੱਕ ਸੌ ਅਠਾਨਵੇਂ ਕਰੋੜ ਦੇ ਮਾਲਕ ਨੇ। ਦੋ ਬਾਰ੍ਹਵਾਂ ਔਰ ਤੇਰ੍ਹਵਾਂ ਨੇ ਜਿਹੜੇ ਕਹਿੰਦੇ ਸੀ ਕਰੋੜਪਤੀ ਨਹੀਂ ਆ, ਜਿਨ੍ਹਾਂ ਚੋਂ ਇੱਕ ਚੁਤਾਲੀ ਲੱਖ ਵਾਲਾ ਤੇ ਇੱਕ ਇੱਕ ਹਜ਼ਾਰ ਰੁਪਈਆ ਵਾਲਾ।
ਜੀ। ਦੀਪਕ ਜੀ, ਅੱਜ ਨਵੀਂ ਨਵੀਂ ਐਮਪੀ ਬਣੀ ਕੰਗਨਾ ਰਣੌਤ ਕੀ ਚੰਡੀਗੜ੍ਹ ਦੇ ਹਵਾਈ ਅੱਡੇ ਤੇ ਇੱਕ C I S F EMPLOYEE ਨੇ ਥੱਪੜ ਮਾਰਿਆ ਜੀ ਕੰਗਨਾ ਰਣੌਤ ਨੂੰ?
ਹਾਂ ਬਿਲਕੁਲ ਜੀ, ਪੰਜਾਬ ਦੀ ਇੱਕ ਧੀ ਜਿਹੜੀ ਇਸ ਡਿਊਟੀ ਨਿਭਾ ਰਹੀ ਸੀਗੀ, ਉਹਦੇ ਨਾਲ ਕੰਗਨਾ ਰਣੌਤ ਦੀ ਜਿਹੜੀ ਮੈਂਬਰ ਪਾਰਲੀਮੈਂਟ ਬਣੀ ਆ, ਉਹਦੇ ਨਾਲ ਬਹਿਸ ਹੁੰਦੀ ਹੈ, ਜਦੋਂ ਕਿ ਹੋਰ ਸਟਾਫ ਦੀਆਂ ਆਵਾਜ਼ਾਂ ਵੀ ਵਿੱਚ ਸੁਣ ਰਹੀਆਂ, ਜਿਹੜੇ ਸ਼ਾਇਦ ਕਹਿ ਰਹੇ ਸੀ ਕੰਗਣਾ ਨੂੰ ਕਿ ਮੈਡਮ ਰੁਕੋ, ਦੋ ਮਿੰਟ ਇੰਤਜ਼ਾਰ ਕਰੋ, ਪਰ ਉਹ ਸ਼ਾਇਦ ਨਵੀਂ ਨਵੀਂ ਐਮਪੀ ਬਣੀ ਆ ਤਾਂ ਉਹ ਐਮਪੀ ਬਣਾ ਵੀ ਤਲਖੀ ਚੜੀ ਹੋਣੀ ਕਿਤੇ, ਤੇ ਉਹ ਬਹਿਸ ਹੋਈ ਤੇ ਬਹਿਸ ਤੋਂ ਉਹ ਪੰਜਾਬੀ ਵਾਲੀ ਬਹਿਸ ਤੇ ਆ ਗਈ ਤੇ ਪੰਜਾਬੀ ਵਾਲੀ ਬਹਿਸ ਤੋਂ ਪੰਜਾਬੀਆਂ ਪ੍ਰਤੀ ਬਹਿਸ ਤੇ ਆ ਗਈ ਤੇ ਉਹ ਕਿਸਾਨੀ ਵਾਲਾ ਮਸਲਾ ਛੂ ਗਿਆ ਤੇ ਉਸ ਕੁੜੀ ਨੇ ਥੱਪੜ ਮਾਰ ਤੇ ਥੱਪੜ ਵੀ ਇਸ ਹਵਾਲੇ ਨਾਲ ਉਹ ਕਹਿੰਦੀ ਸ਼ਰੇਆਮ ਉਸ ਵੀਡੀਓ ਸੁਣਾਈ ਦੇ ਰਹੀ ਹੈ, ਉਹ ਕਹਿੰਦੀ ਕਿ ਤੂੰ ਤਾਂ ਕਹਿੰਦੀ ਸੀ ਸੌ ਸੌ ਰੁਪਈਆ ਲੈ ਕੇ ਬੈਠਦੀਆਂ ਨੇ ਅੰਦੋਲਨ 'ਚ, ਉਸ ਜਦੋਂ ਤੂੰ ਇਹ ਬਕਵਾਸ ਕਰ ਰਹੀ ਸੀ ਮੇਰੀ ਮਾਂ ਵੀ ਉੱਥੇ ਬੈਠੀ ਸੀ, ਤੇ ਇਸ ਲਈ ਕਹਿੰਦੀ ਕਿ ਤੂੰ ਤੇਰਾ ਇਹ ਇਹ ਉਹਦਾ ਉਹਦਾ ਰਿਐਕਸ਼ਨ ਜਿਹੜਾ ਸੀਗਾ ਉਹ ਤੋਂ ਕੁੜੀ ਨੂੰ ਸਸਪੈਂਡ ਕਰ ਦਿੱਤਾ ਗਿਆ, ਵਿਭਾਗੀ ਕਾਰਵਾਈ ਉਹਦੇ ਖਿਲਾਫ ਖੋਲ੍ਹ ਦਿੱਤੀ ਹੈ।
ਹੂੰ
ਸੋ ਬੇਸ਼ੱਕ ਮਤਲਬ ਕਿ ਇਹ ਉਹਦਾ ਅੰਦਰ ਦਾ ਭਾਵ ਸੀਗਾ ਜਿਹੜਾ ਉਹਦਾ ਬਾਹਰ ਆ ਗਿਆ ਤੇ ਉਹਨੇ ਉਹਨੂੰ ਰਿਐਕਟ ਕਰਤਾ, ਪਰ ਅਕਸਰ ਇਹੋ ਜਿਹੇ ਘਟਨਾਵਾਂ ਤੋਂ ਬਚਣਾ ਚਾਹੀਦਾ, ਖਾਸ ਕਰ ਜਦੋਂ ਤੁਸੀਂ ਡਿਊਟੀ ਤੇ ਔਰ ਵਰਦੀ ਚੋਂ, ਕਿਉਂਕਿ ਆਪਾਂ ਸਰਕਾਰੀ ਸਿਸਟਮ ਨੂੰ ਬਖੂਬੀ ਜਾਣਦੇ ਹਾਂ।
ਜੀ ਜੀ ਜੀ। ਜੀ।
ਇਸ ਇੱਕ ਘਟਨਾ ਦੇ ਨਾਲ ਸਮੁੱਚੀਆਂ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਜਿੰਨੀਆਂ ਧਿਰਾਂ ਇਹੋ ਜਿਹੇ ਕਿਸੇ ਅਹੁਦਿਆਂ ਤੇ ਹੋਣਗੀਆਂ, ਹੁਣ ਜਦੇ ਸਰਕਾਰਾਂ ਉਹਨਾਂ ਦੇ ਮਗਰ ਲੱਗ ਜਾਣਗੀਆਂ, ਏਜੰਸੀਆਂ ਜਦੇ ਉਹਨਾਂ ਦੇ ਮਗਰ ਲੱਗ ਜਾਣਗੀਆਂ।
ਹੂੰ
ਸੋ ਇਸ ਲਈ ਇਸ ਪਹਿਲੂ ਤੋਂ ਬਚਾਅ ਹੀ ਠੀਕ ਹੁੰਦਾ, ਪਰ ਇਹ ਘਟਨਾ ਵਾਪਰੀ ਹੈ, ਬਿਲਕੁਲ ਦਰੁਸਤ ਖਬਰ ਹੈ ਜੀ।
ਹੂੰ ਜੀ।
ਹਾਂ
ਦੀਪਕ ਜੀ, ਅਗਲੀ ਗੱਲ ਕਰੀਏ ਹੁਣ ਜਿਹੜੀ ਐਨ ਡੀ ਏ ਦੇ ਨਾਲ, ਐਨ ਡੀ ਏ ਅਲਾਇੰਸ ਦੇ ਵਿੱਚ ਜਿਸ ਤਰ੍ਹਾਂ ਦਾ ਹੁਣ ਜੋ ਨੈਗੋਸੀਏਸ਼ਨ ਹੋਈ ਆ, ਕਿਉਂਕਿ ਹੁਣ ਬਾਕੀ ਧਿਰਾਂ ਦੇ ਸਮਰਥਨ ਤੋਂ ਬਗੈਰ ਤੇ ਸਰਕਾਰ ਚਲਾਉਣੀ ਮੁਸ਼ਕਲ ਹੋ ਜਾਣੀ ਆ, ਹੁਣ ਸਮਰਥਨ ਦੇਣ ਲਈ ਚੰਦਰ ਬਾਬੂ Naidu ਤੇ Nitish Kumar ਨੇ ਮੰਗਾਂ ਕੀ ਰੱਖੀਆਂ ਜੀ?
ਵਿਜੇ ਜੀ, ਆਪਾਂ ਕੱਲ ਹੀ ਗੱਲ ਕਰ ਰਹੇ ਸੀਗੇ ਕਿ ਪ੍ਰਧਾਨ ਮੰਤਰੀ ਜੀ ਨੂੰ ਜਦੋਂ ਅਹੁਦਾਦਾਰ ਚੁਣਿਆ ਗਿਆ, ਐਨਡੀਏ ਦਾ ਲੀਡਰ ਚੁਣਿਆ ਗਿਆ, ਤਾਂ ਉਹਨਾਂ ਨੇ ਕਿਹਾ ਕਿ ਅਮਿਤ ਸ਼ਾਹ ਤੇ ਜੇਪੀ ਨੱਡਾ ਜੀ ਨੂੰ ਮੈਂ ਬੇਨਤੀ ਕਰਦਾ ਕਿ ਇਹ ਸਹਿਯੋਗੀ ਦਲਾਂ ਦੇ ਨਾਲ ਸਰਕਾਰ ਦੀ ਰੂਪਰੇਖਾ, ਕੈਬਨਿਟ ਦੀ ਰੂਪਰੇਖਾ ਨੂੰ ਲੈ ਕੇ ਵਿਚਾਰਾਂ ਕਰਨਗੇ।
ਹੂੰ
ਉਹ ਕਹਿਣ ਨੂੰ ਸੀ ਵਿਚਾਰਾਂ ਕਰਨਗੇ, ਆਪਾਂ ਗੱਲ ਕਰ ਰਹੇ ਸੀ ਕਿ ਉਹ ਸੌਦੇਬਾਜ਼ੀ ਦੀ ਗੱਲ ਕਰਨਗੇ ਕਿ ਭਾਈ ਕਿੱਥੇ ਪਟਣਾ, ਕਿਹੜੇ ਅਹੁਦੇ ਤੇ ਪਟਣਾ।
ਜੀ ਜੀ ਜੀ।
ਸੋ ਗੱਲ ਸਾਹਮਣੇ ਆ ਗਈ। ਸੋ ਨਿਤੀਸ਼ ਜੀ, ਚੰਦਰ ਬਾਬੂ Naidu ਜੀ ਹੋਰੀ ਕਹਿੰਦੇ ਜੀ ਅਸੀਂ ਐਨਡੀਏ ਦੇ ਨਾਲ ਆ, ਬਸ ਆਹ ਸਾਡੀ ਲਿਸਟ ਹੈ।
ਹੂੰ
ਜਿਵੇਂ ਉਹ ਰਿਸ਼ਤਾ ਕਰਨ ਲੱਗੇ ਲਾਲਚੀ ਮੁੰਡੇ ਵਾਲੇ ਕਹਿੰਦੇ ਹੁੰਦੇ ਨਾ ਕਿ ਲੈਣਾ ਕੁਛ ਨਹੀਂ ਜੀ, ਬਸ ਜੋ ਤੁਸੀਂ ਦੇਣਾ ਆਪਣੀ ਕੁੜੀ ਨੂੰ ਦੇਣਾ।
ਜੀ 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 ਜੀ।
ਸੋ ਉਸੇ ਤਰ੍ਹਾਂ ਹੁਣ ਨਿਤੀਸ਼ ਤੇ Naidu ਹੋਰੀ ਕਹਿੰਦੇ ਜੀ ਸਾਡਾ ਸਹਿਯੋਗ ਤੁਹਾਨੂੰ ਹੀ ਹੈ ਜੀ, ਬਸ ਆਹ ਮਾੜੀ ਜੀ ਲਿਸਟ ਹੈ ਜੀ, ਨਿਆਣਿਆਂ ਦਾ ਤੁਹਾਨੂੰ ਪਤਾ ਹੀ ਹੁੰਦਾ ਜੀ, ਆਹ ਮੰਤਰੀ ਬਣਾ ਦਿਓ ਸਾਡੇ।
ਜੀ।
ਸੋ ਜੀ ਦੋਏ ਧਿਰਾਂ, ਚੰਦਰ ਬਾਬੂ Naidu ਵੀ ਔਰ Nitish Kumar ਵੀ, ਹੈ ਨਾ, ਦੋਨਾਂ ਧਿਰਾਂ ਨੇ ਸਪੀਕਰ ਦੇ ਉੱਤੇ ਅੱਖ ਰੱਖੀ ਹੈ ਕਿ ਸਪੀਕਰ ਲੋਕ ਸਭਾ ਦਾ ਸਾਡਾ ਹੋਵੇ।
ਹੂੰ
ਦੋਵਾਂ ਧਿਰਾਂ ਨੇ ਵਿੱਤ ਮੰਤਰਾਲੇ ਤੇ ਅੱਖ ਰੱਖੀ ਹੈ ਕਿ ਵਿੱਤ ਮੰਤਰਾਲਾ ਸਾਡੇ ਕੋਲ ਹੋਵੇ।
ਤਿਜੋਰੀ ਦੀ ਚਾਬੀ।
ਇਹ ਤੋਂ ਬਿਨਾਂ ਬਿਲਕੁਲ ਜੀ, ਇਹ ਤੋਂ ਬਿਨਾਂ ਮਤਲਬ ਕਿ ਨਿਤੀਸ਼ ਹੋਰੀ ਕਹਿੰਦੇ ਖੇਤੀ ਮੰਤਰਾਲਾ ਤੇ ਰੇਲ ਮੰਤਰਾਲਾ ਸਾਨੂੰ ਦੇ ਦਿਓ, ਹੈ ਨਾ।
ਹੂੰ
ਉਧਰ ਉਹ ਕਹਿੰਦੇ ਚਾਰ ਪੰਜ ਵਿਭਾਗ ਆ ਨੇ। ਵੈਸੇ ਕੇਂਦਰ ਦੇ ਵਿੱਚ ਜੇਕਰ ਦੇਖਿਆ ਜਾਵੇ, ਗ੍ਰਹਿ ਵਿਭਾਗ, ਵਿੱਤ ਵਿਭਾਗ, ਰੱਖਿਆ ਮੰਤਰਾਲਾ ਤੇ ਵਿਦੇਸ਼ ਮੰਤਰਾਲਾ, ਇਹ ਚਾਰ ਸਭ ਤੋਂ ਅਹਿਮ ਮੰਨੇ ਜਾਂਦੇ ਨੇ।
ਜੀ, ਜੀ ਜੀ।
ਤੇ ਇਸੇ ਤਰ੍ਹਾਂ ਸਪੀਕਰ ਦਾ ਹੁਣ ਇਹਦੇ ਪਿੱਛੇ ਮਨਸ਼ਾ ਕੀ ਆ ਨਿਤੀਸ਼ ਹੋਰਾਂ ਦੀ ਜਾਂ ਚੰਦਰਬਾਬੂ Naidu ਹੋਰਾਂ ਦੀ ਸਪੀਕਰ ਦੇ ਹਵਾਲੇ ਨਾਲ?
ਹੂੰ
ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੀ ਵਿਸਾਖੀਆਂ ਦੇ ਸਹਾਰੇ ਖੜੀ ਸਰਕਾਰ ਹੈ, ਇਹ ਚੋਂ ਟੁੱਟ ਭੱਜ ਕਦੇ ਵੀ ਹੋ ਸਕਦੀ ਹੈ, ਕਦੇ ਉੱਧਰ ਜਾਣਾ ਪਵੇ, ਕਦੇ ਇੱਧਰ ਆਉਣਾ ਪਵੇ, ਦੋ ਉੱਧਰ ਚਲੇ ਗਏ, ਚਾਰ ਇੱਧਰ, ਕਿ ਜਾਣ ਬੁੱਝ ਕੇ ਤੈਅ ਹੁੰਦਾ ਕਿ ਮੈਂ ਇੱਧਰ ਹੀ ਰਹੂੰਗਾ, ਤੁਸੀਂ ਚਲੇ ਜਾਓ।
ਜੀ ਜੀ ਜੀ। ਹੂੰ ਹੂੰ
ਇਹ ਵੀ ਖੇਡ ਹੋ ਸਕਦੀ ਹੁੰਦੀ ਹੈ ਨਾ।
ਜੀ।
ਸੋ ਉਸ ਸਥਿਤੀ ਦੇ ਵਿੱਚ ਫਿਰ ਸਪੀਕਰ ਸਾਹਿਬ ਤੇ ਬਹੁਤ ਨਿਰਭਰ ਕਰਦਾ ਹੈ ਕਿ ਮੈਂਬਰ ਦੇ ਉੱਤੇ ਕਾਰਵਾਈ ਤੁਰੰਤ ਕਰਨੀ ਹੈ ਜਾਂ ਹਲੇ ਬਚਾ ਕੇ ਕਰਨੀ ਹੈ, ਹੈ ਨਾ, ਕਦੋਂ ਉਹਨੂੰ ਬੋਲਣ ਦਾ ਮੌਕਾ ਵੱਧ ਦੇਣਾ ਘੱਟ ਦੇਣਾ, ਇਸ ਲਈ ਇਹ ਧਿਰਾਂ ਸਪੀਕਰ ਆਪਣਾ ਚਾਹੁੰਦੀਆਂ ਨੇ।
ਜੀ।
ਦੂਸਰੇ ਪਾਸੇ ਵਿੱਤ ਮੰਤਰਾਲਾ ਚੰਦਰਬਾਬੂ Naidu ਨੂੰ ਤਾਂ ਪਤਾ ਹੀ ਹੈ ਕਿ ਮੇਰੇ ਖਿਲਾਫ ਤਾਂ ਕਿੰਨਾ ਕੁਝ ਖੋਲ ਲਿਆ ਸੀ ਇਹਨਾਂ ਨੇ, ਤੇ ਨਿਤੀਸ਼ ਵੀ ਕਹਿੰਦੇ ਕਿ ਇਸੇ ਡਰ ਕਾਰਨ ਉੱਧਰ ਗਏ ਨੇ।
ਹੂੰ ਜੀ।
ਸੋ ਇਸ ਲਈ ਜੇ ਵਿੱਤ ਆਪਣੇ ਕੋਲ ਹੋਊਗਾ, ਇੱਕ ਤਾਂ ਆਪਣੇ ਸੂਬੇ ਨੂੰ ਲੈ ਜਾਂਗੇ ਜੋ ਕੁਝ, ਜਿਵੇਂ ਇਹ ਦੋਏ ਧਿਰਾਂ, ਜਿਵੇਂ ਪੰਜਾਬ ਦੀ ਇੱਕ ਮੰਗ ਰਹੀ ਹੈ ਕਿ ਅਸੀਂ ਸਰਹੱਦੀ ਸੂਬਾ ਹੈ, ਸਾਨੂੰ ਵੱਧ ਅਧਿਕਾਰ ਵਾਲੇ ਸੂਬਿਆਂ ਦੀ ਕੈਟਾਗਰੀ 'ਚ ਆਉਣਾ ਚਾਹੀਦਾ, ਉਸ ਤਰ੍ਹਾਂ ਉਹ ਸੂਬੇ ਵੀ ਮੰਗ ਕਰਦੇ ਨੇ ਤੇ ਉਹਨਾਂ ਲੱਗਦਾ ਕਿ ਉਵੇਂ ਨਹੀਂ ਆਵਾਂਗੇ ਤਾਂ ਵਿੱਤ ਲੈ ਜਾਂਗੇ ਆਪਣੇ ਕੋਲ, ਤਾਂ ਆਪਣੇ ਨੂੰ ਵੰਡ ਲਾਂਗੇ।
ਜੀ। ਹੂੰ ਹੂੰ ਹੂੰ।
ਪਰ ਇਹ ਤੋਂ ਬਿਨਾਂ ਇਹਦੇ ਰਾਹੀਂ ਉਹ ਈਡੀ ਨੂੰ ਵੀ ਕੰਟਰੋਲ ਕਰਨਾ ਚਾਹੁੰਦੇ ਨੇ।
ਜੀ।
ਸੋ ਇਸ ਲਈ ਤਾਂ ਕਿ ਈਡੀ ਸਾਡੀਆਂ ਫਾਈਲਾਂ ਖੋਲੇ ਨਾ, ਇਹ ਵੀ ਇੱਕ ਪਹਿਲੂ ਹੈਗਾ। ਸੋ ਉਹਦੇ ਵਿੱਚ ਕਿੰਨੇ ਕੁ ਕਾਮਯਾਬ ਹੁੰਦੇ ਨੇ, ਕਿੰਨੇ ਕੁ ਨਹੀਂ, ਕਿਉਂਕਿ ਦੋਵਾਂ ਤੋਂ ਬਿਨਾਂ ਐਨਡੀਏ ਦੀ ਸਰਕਾਰ ਚੱਲਣਾ ਅੱਜ ਦੀ ਤਰੀਕ 'ਚ ਔਖਾ ਏ।
ਹੂੰ
ਜਿਹੜੀ ਕਹਿ ਰਹੇ ਸੀਗੇ ਕਿ ਨਰਿੰਦਰ ਮੋਦੀ ਜੀ ਅੱਠ ਤਰੀਕ ਨੂੰ ਸਹੁੰ ਚੁੱਕਣਗੇ, ਹੁਣ ਪਤਾ ਲੱਗ ਰਿਹਾ ਨੌ ਤੇ ਵਿਚਾਰ ਕਰਨ ਕਿ ਨੌ ਨੂੰ ਚੁੱਕੀਏ, ਇਹ ਦਿਨ ਅੱਗੇ ਕਿਉਂ ਪੈ ਰਹੇ ਨੇ, ਇਹਦਾ ਮਤਲਬ ਕੁਛ ਤਾਂ ਹੈ।
ਹੂੰ ਹੂੰ। ਜੀ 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 ਬਿਲਕੁਲ। ਆ ਕੁਰਸੀਆਂ ਨੂੰ ਪਾਵੇ ਲੱਗਣੇ ਜ਼ਰੂਰੀ ਨੇ, ਪਾਵਿਆਂ ਤੋਂ ਬਗੈਰ ਸਿੰਘਾਸਨ ਟਿਕਣਾ ਨਹੀਂ।
ਨਹੀਂ, ਪਰ ਹੁਣ ਤਾਂ ਟਾਇਰ ਲੱਗੇ ਹੋਏ ਨੇ ਜੀ,
<laughs> ਜੀ।
ਪਤਾ ਨਹੀਂ ਕਿੱਧਰ ਨੂੰ ਰੁੜ ਜਵੇ ਕਿਹੜਾ।
<laughs>